ਤੁਸੀਂ ਇਹ ਘਰ ਪੂਰਾ ਦੇਖੋਗੇ, ਸਿਰਫ 1280 ਸਕੁਅਰ ਫੁੱਟ ਹੈ, ਵਿੱਚੇ ਗਰਾਜ।
1200।
ਸਾਡੇ ਇਦਾਂ ਹੀ ਤਿੰਨ ਘਰ ਆ, ਇਹ ਬਾਉਂਡਰੀ ਇੱਕੋ ਹੀ ਆ, ਅੰਦਰੋਂ ਅਲੱਗ-ਅਲੱਗ ਹੈ।
ਠੀਕ ਹੈ ਜੀ,
ਗੁਰਦਾਸਪੁਰ ਵੱਲ ਦੇ ਸ਼ਟਰ ਲਾ ਕੇ ਗਏ, ਉਹ ਇਦਾਂ ਜਿਵੇਂ ਕਿ ਕੈਨੇਡਾ ਹੁੰਦਾ ਹੈ, ਇਹ ਛੱਤ ਤੇ ਚੜ ਜਾਂਦਾ।
ਠੀਕ ਹੈ ਜੀ,
ਇਹਨੂੰ ਮੈਂ ਦਿਖਾਉਣਾ ਖੋਲ ਕੇ ਤੁਹਾਨੂੰ। ਇੱਥੇ ਤੁਸੀਂ ਇੱਥੇ ਆ ਗਏ ਜੀ, ਉਰੇ ਆ ਗਏ, ਇਹ ਰੁਕ ਗਿਆ।
ਠੀਕ ਆ,
ਨੂੰ ਮੈਂ ਪਰੇ ਹੋ ਜਾਊਂਗਾ ਤੇ ਸ਼ਟਰ ਨੀਚੇ ਆ ਜਾਊਗਾ।
ਠੀਕ ਹੈ ਜੀ।
ਸਾਡੇ ਇੱਥੇ ਤੁਹਾਨੂੰ ਬਿਜਲੀ ਦੀ ਵਾਇਰ ਜਿਵੇਂ ਉੱਪਰ ਜਾਂ ਕੇਬਲ ਇੱਧਰੋਂ ਉੱਧਰੋਂ ਆਉਂਦੀ, ਉਹ ਨਹੀਂ ਮਿਲਣਗੀਆਂ।
ਸੀ ਬੜਾ ਛੋਟਾ ਲਵਾਇਆ ਹੋਇਆ ਜੀ, ਜਿਵੇਂ ਅੱਜ ਕੱਲ ਤਾਂ
ਹਾਂਜੀ, ਅਸੀਂ ਸਾਡੇ ਇਹ ਪੌਣੇ ਟਨ ਦੇ ਆ ਸਾਰੇ। ਪੌੜੀਆਂ ਤੇ ਆਪਾਂ 4-4 5-5 ਲੱਖ ਰੁਪਈਆ ਵੀ ਲਾ ਦਿੰਦੇ ਆ, ਰੇਲਿੰਗ ਹੋਏ, ਆਹ ਹੋਏ, ਉਹ ਹੋਏ। ਪੌੜੀਆਂ ਦੇ ਵਿੱਚ ਤੁਸੀਂ ਸਿੰਪਲ ਪੇਂਟ ਮਾਰਿਆ ਹੋਇਆ ਜੀ। ਇਹ ਅਸੀਂ ਆਪ ਜਿਹੜੇ ਯੂਜ਼ ਕਰਦੇ ਆ, ਮੈਂ ਯੂਜ਼ ਕਰਦਾ ਮੈਂ।
ਜੀ ਬਰਾਸ ਦੇ ਜੀ ਸਾਰੇ।
ਹਾਂ, ਮੈਂ ਇਹ ਪਿੱਤਲ ਦੇ ਜਿਵੇਂ ਕਲੀ ਕਰਕੇ ਰੱਖੇ ਹੋਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਸਿੰਗਲ ਸਟੋਰੀ ਦਾ ਬਹੁਤ ਸੋਹਣਾ ਘਰ ਲੈ ਕੇ ਆਏ ਆ। ਘਰ ਦੇ ਵਿੱਚ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਣਾ, ਜਿਹੜੀਆਂ ਚੀਜ਼ਾਂ ਮੈਂ ਵੀ ਸ਼ਾਇਦ ਗੌਰ ਨਹੀਂ ਕਰੀਆਂ ਕਿਤੇ ਘਰ ਦੇ ਵਿੱਚ, ਉਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣੀਆਂ। ਜੇ ਤੁਸੀਂ ਆਪਣਾ ਫਾਰਮ ਹਾਊਸ ਬਣਾਉਣ ਦੀ ਸੋਚ ਰਹੇ ਹੋ ਤਾਂ ਉਹਦੇ ਵਾਸਤੇ ਵੀ ਤੁਹਾਨੂੰ ਨਵੇਂ ਆਈਡੀਆ ਮਿਲਣਗੇ। ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੇ ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ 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 ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੇ ਏਰੀਆ ਦੇ ਵਿੱਚ ਖੜੇ ਹਾਂ ਜੀ?
ਮੇਰਾ ਨਾਮ ਹੈ ਜੀ ਸੁਖਵਿੰਦਰ ਸਿੰਘ ਢੀਂਡਸਾ ਤੇ ਡਿਸਟ੍ਰਿਕਟ ਬਰਨਾਲਾ ਜੀ।
ਜੀ,
ਇਸ ਧਰਤੀ ਤੇ ਆਪਾਂ ਖੜੇ ਹਾਂ
ਡਿਸਟ੍ਰਿਕਟ ਬਰਨਾਲਾ ਜੀ। ਸਰ, ਜੇ ਗੱਲ ਕਰੀਏ ਨਾ, ਸਭ ਤੋਂ ਪਹਿਲਾਂ ਤੁਸੀਂ ਕੈਨੇਡਾ ਬੇਸਡ ਹੋ, ਕੈਨੇਡਾ ਵੀ ਜਾਂਦੇ ਰਹਿੰਦੇ ਹੋ, ਇੰਡੀਆ ਵੀ ਰਹਿੰਦੇ ਹੋ, ਤੇ ਮਤਲਬ ਜ਼ਿਆਦਾਤਰ ਮੈਂ ਦੇਖਦਾ ਜਿਹੜਾ ਕੈਨੇਡਾ ਰਹਿਣ ਲੱਗ ਗਿਆ ਉਹ ਜ਼ਮੀਨ ਤਾਂ ਚਾਹੇ ਲੈ ਲੈ ਇੱਥੇ, ਘਰ ਤੇ ਜ਼ਿਆਦਾ ਫੋਕਸ ਨਹੀਂ ਕਰਦਾ।
ਜੀ। ਜੀ,
ਤੁਸੀਂ ਕਿਵੇਂ ਆਈਡੀਆ ਆਇਆ ਵੀ ਯਾਰ ਆਪਾਂ ਘਰ ਵੀ ਇੱਥੇ ਬਣਾਉਣਾ, ਤੇ ਘਰ ਬਣਾਇਆ ਵੀ ਤੁਸੀਂ ਸਿੰਗਲ ਸਟੋਰੀ ਆ, ਦਰਸ਼ਕ ਵੀ ਦੇਖ ਕੇ ਹੈਰਾਨ ਰਹੇ ਨੇ, ਬਹੁਤ ਸੋਹਣਾ, ਤੇ ਇਹਦਾ ਕਨਸੈਪਟ ਕਿਵੇਂ ਆਇਆ ਜੀ?
ਇਹਦਾ ਇਸ ਤਰ੍ਹਾਂ ਜੀ, ਬਹੁਤ ਕੁਝ ਦੇਖਦੇ ਆ ਉੱਥੇ ਕੈਨੇਡਾ, ਤਾਂ ਬਹੁਤ ਵੱਡੇ ਘਰ, ਛੋਟੇ ਘਰ, ਸਾਰਾ ਕੁਝ ਦੇਖਿਆ, ਪਰ ਆਉਣਾ ਹੈਗਾ ਇੱਥੇ ਕਿਉਂ?
ਜੀ ਜੀ
ਇੱਥੇ ਰੁੱਤਾਂ ਸਾਰੀਆਂ, ਤਾਂ ਘਰ ਵੀ ਚਾਹੀਦਾ, ਪਰ ਪਹਿਲਾਂ ਬਹੁਤ ਵੱਡਾ ਘਰ ਵੀ ਸੀ, ਜਿਹੜਾ ਕਿ ਉਵੇਂ ਹੀ ਆਰਕੀਟੈਕਟ ਜਿਵੇਂ ਆਪਣੇ ਸਿਸਟਮ ਚੱਲ ਰਿਹਾ, ਉਹ ਤੋਂ ਲੈ ਕੇ ਮਿਸਤਰੀ ਬਣਾਉਂਦਾ ਹੈ, ਉਹ ਆਪਦੀਆਂ ਰਾਏ ਦਿੰਦਾ ਆ।
ਜੀ, ਠੀਕ ਹੈ ਜੀ, ਠੀਕ ਹੈ ਜੀ, ਜੀ ਜੀ ਜੀ
ਇਹ ਫਿਰ ਜਿਹੜਾ ਕਨਸੈਪਟ ਹੈ, ਇਹ ਘੱਟ ਖਰਚੇ ਵਾਲਾ।
ਜੀ, ਠੀਕ ਹੈ ਜੀ,
ਅੱਜ ਕੱਲ੍ਹ ਜੁਆਇੰਟ ਫੈਮਿਲੀ ਵਾਲਾ ਜਿਹੜਾ ਹੈ ਨਹੀਂ, ਕਲਚਰ ਨਹੀਂ ਹੈ।
ਹੈ ਨਹੀਂ,
ਹੁਣ ਇੱਥੇ ਤੁਸੀਂ ਦੇਖੋਗੇ ਕਿ ਸਾਡੇ ਇਦਾਂ ਹੀ ਤਿੰਨ ਘਰ ਹੈ, ਇਹ ਬਾਉਂਡਰੀ ਇੱਕੋ ਹੀ ਆ, ਅੰਦਰੋਂ ਅਲੱਗ-ਅਲੱਗ ਹੈ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇਹ ਤਿੰਨ ਘਰ ਨੇ, ਹੈ ਇੱਕ ਹੀ ਆ ਮੇਨ ਮਤਲਬ ਇਹ।
ਮਤਲਬ ਹੈ ਇੱਕ ਹੀ ਆ ਜੀ, ਬਾਉਂਡਰੀ ਇੱਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਇਹਦੇ ਤੇ ਘੱਟ ਖਰਚੇ ਨਾਲ ਛੋਟੀ ਫੈਮਿਲੀ, ਮਤਲਬ ਤੁਸੀਂ ਬਹੁਤ ਥੋੜ੍ਹੇ ਖਰਚੇ ਨਾਲ ਇਹਨੂੰ ਬਣਾ ਸਕਦੇ ਹੋ।
ਠੀਕ ਹੈ ਜੀ,
ਤਾਂ ਇਹ ਮਤਲਬ ਮੇਰਾ ਹੀ ਦਿਮਾਗ ਦੀ ਜਿਹੜੀ ਨਕਸ਼ੇ ਦੀ ਕਾਢ ਕਹਿ ਲਓ ਉਹਨੂੰ, ਜਾਂ ਲਕੀਰਾਂ ਖਿੱਚੀਆਂ, ਨਾਲ ਦੀ ਨਾਲ ਮਿਸਤਰੀ ਬਣਾਈ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹੁਣ ਦੂਜੇ ਦਿਨ ਇੱਟ ਕਿੱਧਰ ਨੂੰ ਕਰਨੀ ਹੈ ਜਾਂ ਮੋੜਨਾ ਕਿੱਧਰ ਨੂੰ, ਉਹ ਨਾਲ ਦੀ ਨਾਲ ਕਰਦੇ ਰਹੇ।
ਨਾਲ ਦੀ ਨਾਲ ਕਰਦੇ।
ਤਾਂ ਇਹਦਾ ਮੇਨ ਗੱਲ ਕੀ ਸੀ ਕਿ ਯਾਰ ਬਹੁਤ ਵੱਡਾ ਤਾਮਝਾਮ ਨਾ ਹੋਵੇ, ਸਾਫ਼ ਨਾ ਕਰਨਾ ਪਵੇ।
ਠੀਕ ਹੈ ਜੀ,
ਅੱਜ ਕੱਲ੍ਹ ਜਿਵੇਂ ਹੁਣ ਟਾਈਮ ਨਹੀਂ ਹੈ, ਰਿਸ਼ਤੇਦਾਰੀ 'ਚ ਵੀ ਫੋਨ ਕਰਕੇ ਬੰਦਾ ਜਾਂਦਾ ਹੈ ਤੇ ਉੱਥੇ ਚਾਹ ਪਾਣੀ ਪੀਣ ਤੋਂ ਬਾਅਦ ਸਾਰੇ ਫੋਨ ਤੇ ਲੱਗ ਜਾਂਦੇ ਆ।
ਠੀਕ ਹੈ ਜੀ, ਬਿਲਕੁਲ ਸਰ, ਬਿਲਕੁਲ।
ਉਹ ਚੀਜ਼ਾਂ ਨੇ ਰਹਿੰਦਾ ਕੋਈ ਹੈ ਨਹੀਂ ਅੱਜ ਕੱਲ੍ਹ ਰਾਤ।
ਤੇ ਜੀ, ਤੇ ਜੀ, ਤੇ
ਤਾਂ ਦੋ ਬੈੱਡਰੂਮ ਔਰ ਸਭ ਤੋਂ ਵੱਡੀ ਗੱਲ ਗੈਰਾਜ।
ਜੀ ਆਜੋ ਸਰ, ਆਪਾਂ ਅੱਗੇ ਚੱਲਦੇ ਨਾਲ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਦੋਸਤੋ ਦੱਸ ਦਈਏ ਨਾ ਵੀ ਜਿਵੇਂ ਇਹ ਤੁਹਾਨੂੰ ਦੇਖਣ ਨੂੰ ਤਿੰਨ ਘਰ ਲੱਗਦੇ ਆ, ਹੈਗੇ ਵੀ ਤਿੰਨ ਹੀ ਨੇ, ਪਰ ਮੇਨ ਇਹਨਾਂ ਦੀ ਗਲੀ ਵੀ ਇੱਕ ਹੈਗੀ ਤੇ ਇੱਥੋਂ ਜਦੋਂ ਐਂਟਰ ਹੋ ਜਾਂਦੇ ਇਹ ਦੂਜੀ ਗਲੀ ਚੱਲ ਪੈਂਦੀ ਹੈ ਘਰਾਂ ਦੀ, ਹਨਾ ਜੀ?
ਹਾਂਜੀ, ਇਹ ਵੀ ਗਲੀ ਦੀ ਤਰ੍ਹਾਂ ਹੀ ਇੱਕ ਤੁਸੀਂ ਆ ਜਿਹੜੀ ਟਰੀ ਦੀ ਰਾਓ ਦੇਖੋਗੇ, ਕਿੱਧਰ ਹੋ ਗਈ, ਕਿੱਧਰ ਹੋ ਗਈ।
ਇਹ ਜੀ ਹਾਂਜੀ,
ਜਿੰਨੇ ਦਰਖਤ ਵੱਡੇ ਹੋ ਜਾਣਗੇ ਜਦੋਂ ਇਹ ਪੂਰੀ ਕੰਧ ਦੀ ਤਰ੍ਹਾਂ ਹੋ ਜਾਣਗੇ ਇਹ ਵੀ।
ਠੀਕ ਹੈ ਜੀ। ਮਤਲਬ ਆਪਾਂ ਜੇ ਅੰਦਰ ਕੋਠੀਆਂ ਦਾ ਗੇਟ ਆ ਜਿਹੜੇ ਸਾਰਿਆਂ ਦੇ ਅਲੱਗ-ਅਲੱਗ ਨੇ, ਇੱਥੋਂ ਕਿਸੇ ਵੀ ਗਲੀ ਵਿੱਚ ਤੁਸੀਂ ਵੜ ਜਾਓ, ਕਿਸੇ ਵੀ ਘਰ 'ਚ ਜਾ ਸਕਦੇ ਹੋ, ਬਾਉਂਡਰੀ ਇੱਕ ਹੋਣ ਕਰਕੇ ਨਾਲ ਤਾਂ ਕੋਸਟ ਬਚ ਗਈ, ਨਾਲੇ ਇੱਕ ਦੂਜੇ ਦੀ ਜੇ ਕਹਿ ਦਈਏ ਸੇਫਟੀ ਪੁਆਇੰਟ
ਬਾਉਂਡਰੀ ਇੱਕ ਹੋਣ ਕਰਕੇ। ਹਾਂਜੀ, ਕੋਸਟ ਬਚ ਗਈ, ਸੇਫਟੀ ਪੁਆਇੰਟ ਹੋ ਗਿਆ, ਇੱਕ ਜੁਆਇੰਟ ਫੈਮਿਲੀ ਹੋ ਗਈ।
ਜੁਆਇੰਟ ਫੈਮਿਲੀ ਹੋ ਗਈ, ਜੁਆਇੰਟ ਦੀ ਜੁਆਇੰਟ, ਅਲੱਗ ਦੀ ਅਲੱਗ।
ਹਾਂ, ਇਹ ਦੋਵੇਂ ਕਨਸੈਪਟ ਆ ਜਿਹੜੇ ਮਿਕਸ ਹੋ ਗਏ ਆ।
ਜੀ ਸਰ। ਤੇ ਸਰ ਸਭ ਤੋਂ ਪਹਿਲਾਂ ਤਾਂ ਜੇ
ਹਾਂ, ਗੈਰਾਜ ਦਾ ਜਿਹੜਾ ਹੈ ਮੈਂ ਦੱਸਾਂ, ਇੱਕ ਆਮ ਤੌਰ ਤੇ ਆਪਾਂ ਬਹੁਤ ਪੈਸਾ ਘਰ ਤੇ ਵੀ ਲਾ ਦਿੰਦੇ ਆ, ਪਰ ਗੱਡੀ ਬਾਹਰ ਖੜੀ ਹੁੰਦੀ ਆ, ਉੱਤੇ ਡਸਟ ਪੈਂਦੀ ਰਹਿੰਦੀ ਆ, ਮਤਲਬ ਜਦੋਂ ਤੁਰਨਾ ਹੁੰਦਾ ਫਿਰ ਉਹ ਆਪਾਂ ਟਾਈਮ ਵੇਸਟ ਹੋ ਜਾਂਦਾ।
ਜੀ ਠੀਕ ਹੈ, ਠੀਕ ਹੈ ਜੀ,
ਚਲੋ ਮੇਰੀ ਸੋਚ ਆ ਜਿਵੇਂ ਵੀ, ਬਾਕੀ ਤਾਂ ਅਲੱਗ-ਅਲੱਗ ਹਰ ਇੱਕ ਦੀ ਥਿੰਕਿੰਗ ਹੈ।
ਬਿਲਕੁਲ ਜੀ ਬਿਲਕੁਲ,
ਸੋ ਕੁਝ ਮੁੰਡੇ ਇੱਧਰ ਗੁਰਦਾਸਪੁਰ ਵੱਲ ਦੇ ਸ਼ਟਰ ਲਾ ਕੇ ਗਏ ਆ, ਉਹ ਇਦਾਂ ਜਿਵੇਂ ਕਿ ਕੈਨੇਡਾ ਹੁੰਦਾ ਹੈ, ਇਹ ਛੱਤ ਤੇ ਚੜ੍ਹ ਜਾਂਦਾ।
ਠੀਕ ਹੈ ਜੀ,
ਇਹਨੂੰ ਮੈਂ ਦਿਖਾਉਣਾ ਖੋਲ ਕੇ ਤੁਹਾਨੂੰ।
ਠੀਕ ਹੈ ਜੀ। ਆ ਦੋਸਤੋ ਆ ਦਿਖਾ ਦਿਓ ਬਈ ਨੇੜਿਓਂ। ਦੋਸਤੋ ਇੱਕ ਮੇਨ ਬੈਨੀਫਿਟ ਇਹਦਾ ਇਹ ਵੀ ਆ ਵੀ ਜਿਵੇਂ ਗੱਡੀ ਖੜਾ ਦੀ ਉਵੇਂ ਗੱਡੀ ਨਿਕਲੂਗੀ ਸਾਫ ਸੁਥਰੀ, ਨਾ ਤੁਹਾਨੂੰ ਮਤਲਬ ਮੀਂਹ ਗੜੇ ਹਨੇਰੀ ਦਾ ਕੋਈ ਡਰ ਹੀ ਨਹੀਂਗਾ। ਆ ਉੱਪਰ ਦੇਖੋ ਚਲਾ ਗਿਆ ਜੀ।
ਤੇ ਉੱਪਰ ਚੜ੍ਹ ਗਿਆ ਉਹ ਸ਼ਟਰ, ਤਾਂ ਜਿਵੇਂ ਕੈਨੇਡਾ ਦੇ ਵਿੱਚ ਹੁੰਦਾ ਹੈ ਸਾਰਾ ਸੇਮ ਉਹ ਮੁੰਡੇ ਲਾ ਕੇ ਗਏ ਆ।
ਠੀਕ ਹੈ ਜੀ, ਜੀ
ਉਹ ਪਹਿਲਾ ਸ਼ਟਰ ਹੈ ਉਹਨਾਂ ਦਾ ਇਹ ਜਿਹੜਾ ਲਾ ਕੇ ਗਏ ਆ, ਉਹ ਬਣਾਉਂਦੇ ਸੀ ਜ਼ਮੀਨ ਤੋਂ ਥੱਲੇ ਨੂੰ ਆਉਣ ਵਾਲਾ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਬੰਦ ਕਰਦੇ ਆ ਤਾਂ ਉਹਦੇ ਵਿੱਚ ਇਹਨਾਂ ਨੇ ਸੈਂਸਰ ਲਾਏ ਹੋਏ ਆ।
ਠੀਕ ਹੈ ਜੀ ਜੀ।
ਔਰ ਜੇ ਆਪਾਂ ਇੱਥੇ ਤੁਸੀਂ ਇੱਥੇ ਆ ਗਏ ਜੀ, ਉਰੇ ਆ ਗਏ, ਇਹ ਰੁਕ ਗਿਆ।
ਮਤਲਬ ਜੇ ਮੈਂ ਇੱਥੇ ਅੱਗੇ ਆ ਜਾਣਾ ਜੀ, ਠੀਕ ਆ, ਰੁਕ ਗਿਆ ਜੀ ਜੀ,
ਮੰਨ ਲਓ ਕੋਈ ਬੱਚਾ ਆ ਗਿਆ, ਸ਼ਟਰ ਕਰਦੇ ਤਾਂ ਇੱਥੇ ਰੁਕ ਗਿਆ, ਇੱਥੇ ਸੈਂਸਰ ਲੱਗੇ ਆ।
ਠੀਕ ਹੈ ਜੀ,
ਜਾਂ ਤੁਸੀਂ ਇੱਥੇ ਹੱਥ ਕਰ ਦਿਓ ਜਾਂ ਉੱਦਾਂ ਇਹ ਨੀਚੇ ਲੱਗੇ ਹੋਏ ਆ।
ਠੀਕ ਆ, ਆਹ ਸੈਂਸਰ ਲੱਗੇ ਹੋਏ।
ਸੋ ਇਹਨੂੰ ਮੈਂ ਪਰੇ ਹੋ ਜਾਊਂਗਾ ਤੇ ਸ਼ਟਰ ਨੀਚੇ ਆ ਜਾਊਗਾ,
ਠੀਕ ਹੈ ਜੀ, ਸੋ ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈ।
ਔਰ ਕੋਈ ਡਸਟ ਨਹੀਂ ਜਾਂਦੀ, ਬਿਲਕੁਲ ਵੀ ਸੀਲਡ ਆ ਇਹ ਬਿਲਕੁਲ, ਨਾ ਮੀਂਹ ਦਾ ਅਸਰ।
ਠੀਕ ਹੈ ਜੀ। ਇਹ ਸਰ ਉੱਪਰ ਇਹ ਸਨਮਾਈਕਾ ਲੱਗਿਆ ਹੋਇਆ, ਕੀ ਲੱਗੇ?
ਇਹ ਫੰਡਰ ਮਿਕਸ ਆ ਜੀ, ਨਾ ਇਹ ਧੁੱਪ ਦਾ ਇਹਦੇ ਤੇ ਕੋਈ ਮਤਲਬ ਨੁਕਸਾਨ ਕਰਦੀ ਹੈ ਧੁੱਪ ਨੂੰ, ਨਾ ਮੀਂਹ।
ਠੀਕ ਹੈ ਜੀ, ਠੀਕ ਹੈ ਜੀ,
ਸੋ ਬਿਲਕੁਲ ਸੀਲਡ ਹੋ ਗਿਆ, ਜਿਵੇਂ ਕੈਨੇਡਾ 'ਚ ਹੁੰਦੇ ਨਾ, ਸਨੋ ਇੰਨੀ ਇੰਨੀ ਪੈ ਜਾਂਦੀ ਹੈ ਕੈਨੇਡਾ 'ਚ, ਤੋਂ ਅੰਦਰ ਨਹੀਂ ਮਤਲਬ ਜਾਂਦੀ ਸਨੋ ਖੁਰ ਕੇ।
ਜੀ
ਸੋ ਸੇਮ ਉਹ ਉਸੇ ਤਰ੍ਹਾਂ ਇਹ ਮੁੰਡਿਆਂ ਨੇ ਬਣਾਇਆ, ਵਧੀਆ ਲੱਗਿਆ ਮੈਨੂੰ, ਮੈਂ ਇਸੇ ਕਰਕੇ ਚਲੋ ਉਹਨਾਂ ਦਾ।
ਠੀਕ ਹੈ ਸਰ ਜੀ ਸਰ। ਨਹੀਂ ਨਹੀਂ ਜ਼ਰੂਰ ਸਰ। ਸਰ ਇਸ ਤੋਂ ਅੱਗੇ ਚੱਲਦੇ ਹਾਂ। ਪਹਿਲਾਂ ਤਾਂ ਗਰੀਨਰੀ ਦਾ ਦੇਖ ਲਓ ਦੋਸਤੋ, ਸਾਰੇ ਘਰ ਦੇ ਵਿੱਚ ਵੀ ਸਾਹਮਣੇ ਵੀ ਪਾਰਕ ਬਣੀ ਹੋਈ ਆ, ਉਹ ਡਰੋਨ ਦੇ ਸ਼ਾਟ ਲੱਗਾਂਗੇ। ਤੇ ਸਰ ਆਜੋ ਫਿਰ ਚੱਲਦੇ ਹਾਂ ਅੰਦਰ। ਇੱਥੋਂ ਸ਼ੁਰੂ ਕਰੀਏ ਜੀ, ਕੀ ਕੀ ਵੱਖਰਾ ਚੱਲਦਾ ਰਹੂਗਾ, ਤੁਸੀਂ ਆਪਦੇ ਤਰੀਕੇ ਨਾਲ ਹੀ ਦੱਸਿਓ ਦਰਸ਼ਕਾਂ ਨੂੰ।
ਹਾਂਜੀ, ਇਹ ਇੱਕ ਤਾਂ ਇਹ ਹੈ ਕਿ ਸੂਰਜ ਜਿਹੜਾ ਸਰਦੀਆਂ ਦੇ ਵਿੱਚ ਨੀਵਾਂ ਹੁੰਦਾ, ਗਰਮੀਆਂ 'ਚ ਉੱਚਾ ਹੁੰਦਾ ਆ, ਤਾਂ ਉਹਦੇ ਹਿਸਾਬ ਨਾਲ ਇਹ ਜਿਹੜਾ ਵਿੰਡੋ ਦੇ ਅੱਗੇ ਰੱਖੀ ਆ ਸ਼ੈਡੋ, ਤੇ ਇਹ ਸਰਦੀਆਂ 'ਚ ਧੁੱਪ ਪੂਰੀ ਅੰਦਰ ਜਾਂਦੀ ਹੈ, ਔਰ ਗਰਮੀਆਂ ਸੂਰਜ ਉੱਪਰ ਹੁੰਦਾ, ਹੁਣ ਵੀ ਦੇਖ ਸਕਦੇ ਹੋ ਤੁਸੀਂ।
ਜੀ ਜੀ, ਠੀਕ ਹੈ ਜੀ, ਛਾਂ ਰਹਿੰਦੀ ਹੈ।
ਤੇ ਇਸ ਤਰ੍ਹਾਂ ਹੀ ਇਹ ਹੋ ਗਿਆ, ਇਹ ਵੀ ਇਸ ਤਰ੍ਹਾਂ ਹੀ ਬਾਹਰ ਕੱਢਿਆ ਘੱਟ ਖਰਚੇ ਨਾਲ, ਸਿਰਫ ਸਲੈਬ ਹੀ ਪਾਈਆਂ ਨੇ।
ਠੀਕ ਹੈ,
ਇਸੇ ਤਰ੍ਹਾਂ ਹੀ ਕਿਚਨ ਹੋ ਗਈ ਪਰਲੀ ਸਾਈਡ, ਉਹਨੂੰ ਪੂਰੀ ਧੁੱਪ ਮਿਲਦੀ ਆ।
ਠੀਕ ਹੈ, ਠੀਕ ਹੈ ਜੀ,
ਸੋ ਇੱਥੋਂ ਆਪਾਂ ਐਂਟਰੀ ਗੇਟ ਆ ਮੇਨ ਇਹ।
ਠੀਕ ਹੈ ਜੀ।
ਤੇ
ਐਂਟਰੀ ਗੇਟ 'ਚ ਹੀ ਜੇ ਦੇਖੀਏ ਦੋਸਤੋ, ਜਾਲੀ ਵਾਲੇ ਗੇਟ 'ਚ ਨਾ ਆਮ ਆਪਾਂ ਦੇਖਦੇ ਹਾਂ ਸਾਰੇ 'ਚ ਜਾਲੀ ਲੱਗੀ ਹੁੰਦੀ ਹੈ, ਇੱਥੇ ਵਾਈਟ ਬੋਰਡ ਲੱਗਿਆ ਜੀ ਇਹ ਕੀ?
ਹਾਂਜੀ, ਉਹ ਹੱਥ ਲੱਗ ਜਾਂਦਾ ਸੀ, ਬਾਰ-ਬਾਰ ਹੱਥ ਲੱਗਦਾ ਰਹਿੰਦਾ, ਜਾਲੀ ਉਹ ਵਿੰਗੀ ਜੀ ਹੋ ਜਾਂਦੀ ਆ।
ਉਹ ਵਿੰਗੀ ਜੀ ਹੋ ਜਾਂਦੀ ਆ।
ਹਾਂ, ਤਾਂ ਇਸ ਤਰ੍ਹਾਂ ਇਹ ਇਸ ਕਰਕੇ ਵਾਈਟ ਸ਼ੀਸ਼ਾ ਲਾਇਆ।
ਠੀਕ ਹੈ ਜੀ, ਇਹ ਵੀ ਇੱਕ ਦੋਸਤੋ ਕਨਸੈਪਟ ਵਧੀਆ ਜੀ ਸਰ।
ਸ਼ੁਰੂ 'ਚ ਇਹ ਅਸੀਂ ਰੱਖਿਆ ਜਿਵੇਂ ਸਾਡੇ ਉੱਥੇ ਕੈਨੇਡਾ ਵਾਲੇ ਘਰ 'ਚ ਸ਼ੂਜ਼ ਵਾਲਾ, ਇੱਥੇ ਤਾਂ ਚਲੋ ਆਪਣੀ ਹੈਬਿਟ ਨਹੀਂ ਹੈ, ਚਲੋ ਅਸੀਂ ਉੱਦਾਂ ਨਹੀਂ ਕਹਿੰਦੇ ਕਿਸੇ ਨੂੰ, ਪਰ ਅਸੀਂ ਘਰੇ ਘਰੇ ਰੱਖਦੇ ਹਾਂ ਇਹ ਵੀ ਸ਼ੂਜ਼ ਸਾਡੇ ਇੱਥੇ ਉਤਾਰ ਦਈਦੇ ਆ।
ਜੀ ਠੀਕ ਹੈ ਜੀ। ਮਤਲਬ ਆਪਦੀ ਫੈਮਿਲੀ 'ਚ ਆਪਾਂ ਇੰਪਲੀਮੈਂਟ ਕੀਤਾ ਹੋਇਆ ਜੀ ਇਹ।
ਹਾਂ ਹਾਂਜੀ, ਇੱਥੇ ਬੈਠ ਕੇ ਸ਼ੂਜ਼ ਉਤਾਰੋ ਤੇ ਸੌਕਸ ਵੀ ਆਪਦੇ ਜਰਾਬਾਂ ਆਹੋ।
ਠੀਕ ਹੈ ਜੀ,
ਤੇ ਇੱਥੇ ਐਂਟਰੀ ਦੇ ਉੱਤੇ ਹੀ ਇੱਕ ਅਸੀਂ ਰੱਖਿਆ ਹੋਇਆ
ਠੀਕ ਹੈ ਜੀ,
ਛੋਟਾ ਵਾਸ਼ਰੂਮ, ਜਿਹੜਾ ਐਂਟਰੀ ਤੇ ਕੋਈ ਹੈਂਡ ਵਾਸ਼ ਕਰਨੇ ਆ, ਹੱਥ ਧੋਣੇ ਆ, ਕੋਈ ਬੱਚਾ ਆ ਗਿਆ ਕਿਸੇ ਦੇ ਨਾਲ ਜਾਂ ਉਹਨੂੰ ਜ਼ਰੂਰਤ ਆ, ਤਾਂ ਐਂਟਰੀ ਤੋਂ ਛੋਟੀ ਜਿਹੀ ਜਗ੍ਹਾ 'ਚ
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਪਹਿਲਾਂ ਜਦੋਂ ਮੈਂ ਐਂਟਰੀ ਹੋਇਆ ਆਹ ਗੇਟ ਬੰਦ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਇੱਥੇ ਵਾਸ਼ਰੂਮ ਵੀ ਹੈਗਾ ਜੀ।
ਹਾਂਜੀ, ਇਹ ਬਾਹਰ ਐਲੀਵੇਸ਼ਨ 'ਚ ਆ ਗਿਆ, ਐਲੀਵੇਸ਼ਨ ਦੇ ਵਿੱਚ ਹੀ ਨਿਕਲ ਆਇਆ।
ਠੀਕ ਹੈ ਜੀ, ਵਿੱਚ ਹੀ ਨਿਕਲਿਆ ਜੀ।
ਤੇ ਇਸੇ ਤਰ੍ਹਾਂ ਦਿਖਾਵਾਂਗੇ ਉੱਪਰ ਇਹਦੇ 'ਚੋਂ ਕੀ ਕੱਢਿਆ ਹੋਇਆ ਛੱਤ ਤੇ ਜਾ ਕੇ।
ਠੀਕ ਹੈ ਸਰ। ਆਜੋ ਦੋਸਤੋ ਚੱਲਦੇ ਹਾਂ। ਤੇ ਇੱਕ ਨਾ ਚੀਜ਼ ਬਾਈ ਇੱਥੋਂ ਖੁੱਲ੍ਹੀ ਜਿਹੀ ਦਿਖਾ ਦੇ ਉਧਰੋਂ। ਜਦੋਂ ਦੋਸਤੋ ਆਪਾਂ ਘਰ ਦੇ ਵਿੱਚ ਐਂਟਰ ਹੁੰਦੇ ਆ ਨਾ, ਆਪਾਂ ਨੂੰ ਹਰ ਘਰ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਵੀ ਡਰਾਇੰਗ ਰੂਮ ਅਲੱਗ ਹੁੰਦਾ, ਲੌਬੀ ਅਲੱਗ ਹੁੰਦੀ ਹੈ।
ਹਾਂਜੀ,
ਆਪਣੇ ਮਤਲਬ ਮਿਕਸ ਦੋਨੇ ਚੀਜ਼ਾਂ ਇਕੱਠੀਆਂ ਕੀਤੀਆਂ
ਬਸ ਉਹਨੂੰ ਲਿਵਿੰਗ ਰੂਮ ਕਹਿ ਦਿੰਦੇ ਆ ਜੀ।
ਜੀ।
ਤਾਂ ਅਸੀਂ ਇਹ ਇਕੱਠੇ ਹੀ ਕੀਤੇ ਆ ਸਾਰਾ, ਇੱਥੇ ਹੀ ਸੋਫਾ ਲੱਗਿਆ। ਜੇ ਕੋਈ ਮਤਲਬ ਰਿਸ਼ਤੇਦਾਰ ਆਉਂਦਾ, ਮਿੱਤਰ ਆਉਂਦਾ, ਉਹ ਵੀ ਇੱਥੇ ਬੈਠ ਸਕਦਾ ਆ। ਔਰ ਅਲੱਗ ਤੋਂ ਜਿਹੜਾ ਆਪਾਂ ਬਣਾ ਲੈਂਦੇ ਆ ਡਰਾਇੰਗ ਰੂਮ, ਸਾਲ ਦੇ ਵਿੱਚ ਮੈਂ ਕਹਿੰਦਾ 8-10 ਐਂਟਰੀਆਂ ਮੁਸ਼ਕਲ ਨਾਲ ਹੁੰਦੀਆਂ ਨੇ, ਟਾਈਮ ਹੀ ਨਹੀਂ ਹੈ ਕਿਸੇ ਕੋਲ।
ਠੀਕ ਹੈ ਜੀ, ਬਿਲਕੁਲ ਜੀ।
ਸੋ ਇਹ ਇੱਕ ਤਰ੍ਹਾਂ ਨਾਲ ਐਂਟਰ ਹੁੰਦੇ ਹੀ ਮਿਕਸ ਹੋ ਗਿਆ ਇਹ ਸਾਰਾ, ਨਾਲ ਹੀ ਕਿਚਨ ਹੈ ਔਰ ਨਾਲ ਹੀ ਇੱਕ ਪੱਕਾ ਸੈਲਫ ਬਣਾ ਕੇ ਡਾਈਨਿੰਗ ਟੇਬਲ ਦੀ ਤਰ੍ਹਾਂ ਜਿਹੜਾ ਇਹ ਬਣਾਇਆ ਗਿਆ।
ਜੀ ਜੀ,
ਇੱਥੋਂ ਚੇਅਰ ਬਾਹਰ ਖਿੱਚੋ ਤੇ ਇੱਥੇ ਹੀ ਸਰਵਿਸ ਜਿਹੜੀ ਵਿੰਡੋ ਹੈ ਉਹ ਇੱਧਰ ਹੀ ਚਲੀ ਜਾਂਦੀ ਹੈ, ਇੱਥੋਂ ਹੀ ਤੁਸੀਂ ਇੱਥੇ ਬੈਠ ਕੇ ਖਾਣਾ ਖਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ। ਇੱਧਰੋਂ ਮਤਲਬ ਸਿੱਧਾ ਕਿਚਨ ਅਟੈਚ ਕਰਤੀ, ਮਤਲਬ ਕੋਈ ਵੀ ਜੇ ਕਿਸੇ ਨੇ ਰੋਟੀ ਖਾਣੀ ਇੱਥੇ ਬੈਠ ਕੇ ਇੱਥੋਂ ਸਰਵ ਹੋ ਜੂਗੀ ਸਿੱਧੀ ਜੀ, ਘੱਟ ਜਗ੍ਹਾ 'ਚ
ਹਾਂਜੀ, ਘੱਟ ਜਗ੍ਹਾ 'ਚ ਜੀ, ਬਿਲਕੁਲ ਥੋੜ੍ਹੀ ਜਗ੍ਹਾ 'ਚ, ਸਿਰਫ ਚੇਅਰ ਥੱਲੇ ਕੀਤੀਆਂ ਹੋਈਆਂ ਨੇ।
ਜੀ।
ਔਰ ਆਪਾਂ ਨੇ ਬਹੁਤ ਵੱਡਾ ਟੇਬਲ ਲੱਗਿਆ ਹੁੰਦਾ, ਆਪਾਂ ਵਰਤੋਂ ਉਹਦੀ ਕਰਦੇ ਨਹੀਂ ਮੋਸਟਲੀ, ਕਦੇ ਦੇਖਿਆ ਹੋਣਾ ਤੁਸੀਂ ਜਾਂਦੇ ਰਹਿੰਦੇ ਹੋ।
ਬਿਲਕੁਲ ਬਿਲਕੁਲ।
ਹਾਂ ਹਾਂਜੀ, ਤੇ ਸਫਾਈ ਨੂੰ ਸੌਖਾ।
ਨਾਲੇ ਤਾਂ ਜੀ ਲੌਂਗ ਲਾਈਫ, ਮਾਰਬਲ ਲੱਗਿਆ ਇਹਨੂੰ ਹੋਣਾ ਕੁਛ ਨਹੀਂ, ਸਫਾਈ ਨੂੰ ਸੌਖਾ।
ਹਾਂਜੀ ਹਾਂਜੀ
ਜੇ ਇੱਥੇ ਆਪਾਂ ਇੱਕ ਛੋਟਾ ਵੀ ਟੇਬਲ ਲਾਈਏ, ਉਹ ਪਿਆ ਪਿਆ ਖਰਾਬ ਹੋ ਜਾਊਗਾ, ਪਰ ਉਹ 'ਤੇ ਮੈਨੂੰ ਲੱਗਦਾ ਰੋਟੀ ਮਸਾਂ ਕੀ ਕਹਿਣਾ ਜੇ ਕੋਈ ਬੱਚੇ ਨੂੰ ਪਕਵਾ ਜੇ ਕਦੇ।
ਹਾਂਜੀ ਹਾਂਜੀ, ਇਹਨਾਂ ਚੀਜ਼ਾਂ 'ਚੋਂ ਅਸੀਂ ਜਗ੍ਹਾ ਕੱਢੀ ਆ। ਜਿਵੇਂ ਹੁਣ ਤੁਸੀਂ ਇਹ ਘਰ ਪੂਰਾ ਦੇਖੋਗੇ, ਸਿਰਫ 1280 ਸਕੁਅਰ ਫੁੱਟ ਹੈ, ਵਿੱਚੇ ਗਰਾਜ
ਠੀਕ ਹੈ ਜੀ, 1200। ਠੀਕ ਹੈ, ਵਿੱਚੇ ਕਹਿ ਰਿਹਾ। ਠੀਕ ਹੈ ਜੀ,
ਔਰ ਖੁੱਲੇ ਦੋ ਰੂਮ, ਉਹਨਾਂ ਦੇ ਨਾਲ ਤੁਹਾਨੂੰ ਦਿਖਾਉਨੇ ਆ ਪਰਲੇ ਰੂਮ 'ਚ ਜਾ ਕੇ, ਸੇਮ ਕਨਸੈਪਟ ਦੋਨੇ ਰੂਮ ਦਾ ਹੈ, ਤੁਹਾਨੂੰ ਰੂਮ ਅੰਦਰੋਂ ਦਿਖਾਉਨੇ।
ਠੀਕ ਹੈ ਜੀ। ਇੱਕ ਉਸ ਤੋਂ ਪਹਿਲਾਂ ਦਿਖਾ ਦਈਏ ਜੀ, ਉਹ ਕੀ ਪਿਆ ਜੀ ਪੱਥਰ?
ਇਹ ਚੱਕੀ ਮੈਂ ਬਣਵਾਈ ਆ ਜੀ ਛੱਤੀਸਗੜ੍ਹ ਤੋਂ। ਉੱਥੇ ਇੰਟਰਨੈਟ ਤੇ ਮਿੱਤਰ ਜੁੜੇ ਹੋਏ ਆ, ਉਹ ਸ਼ਹਿਦ ਵਗੈਰਾ ਦੇਸੀ ਜਾਂ ਸਰ੍ਹੋਂ ਦਾ ਤੇਲ ਲੱਕੜ ਦੇ ਨਾਲ ਪ੍ਰੈਸ਼ਰ ਕਰਕੇ ਕੱਢਿਆ ਹੋਇਆ, ਨਟ ਕੱਸ ਕੇ ਨਾ ਲੱਕੜ ਦੀ ਦਾਬ ਨਾਲ ਕੱਢਿਆ, ਉਹ ਦਿੰਦੇ ਆ।
ਛੱਤੀਸਗੜ੍ਹ ਤੋਂ ਜੀ। ਠੀਕ ਹੈ ਜੀ।
ਮਹਿੰਗਾ ਤਾਂ ਹੁੰਦਾ ਪਰ ਉਹ ਇੱਕ ਚੀਜ਼ ਆ, ਕਿਉਂਕਿ ਸਰ੍ਹੋਂ ਦਾ ਤੇਲ ਆ ਜਿਹੜਾ, ਇਹ ਸਰ੍ਹੋਂ ਦਾ ਤੇਲ ਉਹਦੀ ਆਪਦੀ ਲਾਈਫ 'ਚ ਇੱਕ ਵਾਰੀ ਗਰਮ ਹੋਣਾ ਚਾਹੀਦਾ ਤਾਂ ਉਹਦੇ ਫਾਇਦੇ ਆ।
ਓਕੇ, ਤਾਂ ਉਹਦੇ ਫਾਇਦੇ।
ਸਰ੍ਹੋਂ 'ਚੋਂ ਬਿਨਾਂ ਗਰਮ ਕੀਤਿਆਂ ਉਹ ਕੱਢਦੇ ਆ, ਇੱਥੇ ਤਾਂ ਜਿਹੜੇ ਕੋਹਲੂ 'ਚ ਬਹੁਤ ਗਰਮ ਹੋ ਜਾਂਦਾ। ਸੋ ਇਹ ਉਹਨਾਂ ਤੋਂ
ਅੱਛਾ, ਮਤਲਬ ਇਹ ਵੀ ਇੱਕ ਬਹੁਤ ਵਧੀਆ ਚੀਜ਼ ਦੱਸਤੀ। ਨਹੀਂ, ਮੇਰੇ ਜਿਵੇਂ ਆਪਣੇ ਆਮ ਦਰਸ਼ਕਾਂ ਦੇ ਮਾਈਂਡ 'ਚ ਇਹ ਹੁੰਦਾ ਹੈ ਵੀ ਜਦੋਂ ਇੱਕ ਵਾਰ ਪਕੌੜੇ ਕੱਢਣ ਲੱਗੇ, ਜੇ ਉਹ ਠੰਡਾ ਹੋ ਗਿਆ ਦੁਬਾਰੇ ਗਰਮ, ਤਾਂ ਉਹ ਤੀਜੀ ਵਾਰ ਵਾਗੀ ਗੱਲ।
ਦੁਬਾਰਾ ਨਹੀਂ ਜੀ, ਆਪਾਂ ਇਸੇ ਤਰ੍ਹਾਂ ਹੀ ਬਿਮਾਰੀਆਂ ਸਹੇੜਦੇ ਆ, ਉਹ ਬਾਰ-ਬਾਰ ਉਸੇ 'ਚੋਂ ਤਲੀ ਜਾਂਦੇ ਆ, ਉਹ ਜ਼ਹਿਰ ਬਣ ਜਾਂਦੀ ਆ ਜੀ।
ਜਦੋਂ ਕੋਲੂ 'ਚ ਇੱਕ ਵਾਰ ਗਰਮ ਹੋ ਗਿਆ, ਉਹ ਤਾਂ ਪਹਿਲੀ ਵਾਰ ਹੀ ਖਤਮ ਹੋ ਗਿਆ।
ਪਹਿਲਾਂ ਉਹਦਾ 50% ਉੱਥੇ ਗਿਆ ਸੀ ਸਪੈਲਰ 'ਚ ਜਾਂ ਕੋਹਲੂ 'ਚ। ਹੁਣ ਕੋਹਲੂ ਵੀ ਕਈ ਹੈਗੇ ਨੇ ਮਿੱਤਰ ਰਾਜਸਥਾਨ 'ਚ, ਉਹਨਾਂ ਨੇ ਥੱਲਿਓਂ ਨੀਚੋਂ ਲੱਕੜ ਦੇ ਨੇ ਉਹ ਲਾਏ ਹੋਏ ਆ।
ਠੀਕ ਹੈ ਜੀ,
ਇਹ ਕਨਸੈਪਟ ਵੀ ਮੈਨੂੰ ਸਰ੍ਹੋਂ ਦਾ ਤੇਲ ਵਾਲਾ ਕਨਸੈਪਟ ਵੀ ਜਿਹੜਾ ਕੋਲਡ ਪ੍ਰੈਸਡ ਤਾਂ
ਠੀਕ ਹੈ, ਉਹ ਠੰਡੇ ਰਾਤ ਇਹ ਵੀ ਇੱਕ ਜੀ। ਤੇ ਸਰ ਇਸ ਤੋਂ ਅੱਗੇ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਕਿਚਨ ਦਿਖਾ ਦਈਏ। ਬਈ ਕਿਚਨ ਦਿਖਾ ਦਿਓ ਤੁਸੀਂ ਅੱਗੇ।
ਹਾਂਜੀ ਹਾਂਜੀ
ਤੇ ਦੋਸਤੋ ਜੇ ਘੱਟ ਮਤਲਬ ਵੀ 1280 ਸਕੁਅਰ ਫੁੱਟ ਏਰੀਆ।
ਘੱਟ
ਹਾਂਜੀ ਸਰ
ਸਿੰਪਲ, ਬਿਲਕੁਲ ਸਿੰਪਲ ਆ ਜੀ ਸਾਰਾ ਕੁਝ।
ਜੀ।
ਔਰ ਜਿਵੇਂ ਅਸੀਂ ਘਰ 'ਚ ਆਪ ਯੂਜ਼ ਕਰਦੇ ਹਾਂ, ਚਲੋ ਹੋਰ ਮਿੱਤਰ ਯਾਰ ਆ ਗਏ ਉਹ ਤਾਂ ਚਲੋ ਜਿਵੇਂ ਵੀ ਆ ਆਪਾਂ ਬਰਤਨ ਦੂਸਰੇ ਯੂਜ਼ ਕਰ ਲੈਂਦੇ ਹਾਂ, ਇਹ ਅਸੀਂ ਆਪ ਜਿਹੜੇ ਯੂਜ਼ ਕਰਦੇ ਹਾਂ, ਮੈਂ ਯੂਜ਼ ਕਰਦਾ ਮੈਂ ਹਾਂ, ਮੈਂ ਇਹ ਪਿੱਤਲ ਦੇ ਜਿਵੇਂ ਕਲੀ ਕਰਕੇ ਰੱਖੇ ਹੋਏ, ਬਿਲਕੁਲ ਉਹਨੂੰ ਆਪਾਂ ਦਿਖਾਵਾਂਗੇ ਜਿਵੇਂ ਇੱਦਾਂ।
ਜੀ ਬਰਾਸ ਦੇ ਜੀ ਸਾਰੇ। ਠੀਕ ਹੈ ਜੀ, ਅੰਦਰੋਂ ਕਲੀ ਕੀਤੀ ਹੋਈ ਆ, ਦੇਖ ਸਕਦੇ ਹੋ ਦੋਸਤੋ।
ਹਾਂ ਹਾਂ,
ਤੇ ਸਰ ਜਿਵੇਂ ਤੁਸੀਂ ਇਹ ਯੂਜ਼ ਕਰਦੇ ਹੋ ਤੇ ਬਾਹਰ ਵੀ ਇਹੀ ਯੂਜ਼ ਕਰਦੇ ਹੋ ਜਦੋਂ ਕੈਨੇਡਾ ਚ ਹੁੰਦੇ ਹੋ?
ਬਾਹਰ ਉੱਥੇ ਅਸੀਂ ਰੱਖੇ ਹੋਏ ਆ ਜੀ ਬਰਤਨ ਇੱਥੋਂ ਲਿਜਾ ਕੇ।
ਠੀਕ ਆ। ਤੇ ਫਰਕ ਹੈਗਾ ਬਾਕੀ ਇਹਦਾ ਜਿਵੇਂ ਚ ਪਾਣੀ ਪੀਣਾ?
ਫਰਕ ਸਾਨੂੰ ਤਾਂ ਲੱਗਿਆ ਜੀ।
ਠੀਕ ਹੈ,
ਹਾਂ, ਮਤਲਬ ਅਸੀਂ ਟਰਾਈ ਕਰਦੇ ਹਾਂ ਉੱਥੇ ਵੀ ਬਹੁਤ ਕੁਛ, ਮਤਲਬ ਇੱਕ ਤੂੰਬਾ ਹੁੰਦਾ ਸੀ ਪੁਰਾਣੇ ਟਾਈਮ 'ਚ ਪਿੱਤਲ ਦਾ ਆਪਣੇ, ਉਹ ਸਾਨੂੰ ਇੱਕ ਮਿਲ ਗਿਆ ਇੱਥੋਂ, ਲਏ ਤਾਂ ਅਸੀਂ ਵੀ ਪੁਰਾਣੇ ਨੇ ਇਹ, ਇੱਕ ਮਿਲ ਗਿਆ ਤੇ ਬੱਚਿਆਂ ਨੂੰ ਭੇਜਤਾ, ਇੱਕ ਹੋਰ ਮੰਗੀ ਜਾਂਦਾ, ਹੁਣ ਮਿਲਦਾ ਹੈ ਨਹੀਂ।
ਠੀਕ ਹੈ,
ਉਹ ਉਹਦੀ ਧਾਰ ਬੜੀ ਬੰਨੀ ਜਾਂਦੀ ਆ, ਤਾਂ ਉਹ ਚੀਜ਼ ਆ ਵੀ ਅਸੀਂ ਟਰਾਈ ਕਰਦੇ ਹਾਂ, ਉੱਥੇ ਵੀ ਕਾਫੀ ਯੂਜ਼ ਕਰਦੇ ਹਾਂ।
ਠੀਕ ਹੈ ਜੀ, ਕਾਫੀ ਯੂਜ਼ ਕਰਦੇ।
ਬਾਕੀ ਜਿਹੜਾ ਦੂਜਾ ਹੁੰਦਾ ਚੀਨੀ ਵਾਲਾ ਉਹ ਬਰਤਨ, ਉਹ ਯੂਜ਼ ਕਰਦੇ ਹਾਂ।
ਠੀਕ ਹੈ ਜੀ, ਸਟੀਲ ਨਹੀਂ ਕਰਦੇ ਮਤਲਬ।
ਤੇ ਹਾਂ, ਮਤਲਬ ਹੋ ਗਏ ਬਹੁਤ ਸਾਲ ਹੋ ਗਏ ਜੀ, ਕਹਿ ਲਓ ਵੀ 10-15 ਸਾਲ ਹੋ ਗਏ ਜਿਹੜਾ ਦੂਸਰਾ ਬਰਤਨ ਬਹੁਤ ਘਟਾਇਆ ਹੋਇਆ।
ਠੀਕ ਹੈ ਸਰ।
ਤਾਂ ਉਹ ਚੀਜ਼ਾਂ ਤੋਂ ਜਿੰਨਾ ਟਰਾਈ ਕਰਦੇ ਹਾਂ ਮਤਲਬ।
ਤੇ ਆਹ ਦੇਖ ਸਕਦੇ ਹੋ ਦੋਸਤੋ, ਇਹ ਵੀ ਇੱਕ ਵਧੀਆ ਚੀਜ਼ ਆ ਸਰ ਨੇ ਦੱਸੀ। ਨਾਲ ਨਾਲ ਸਿਹਤ ਸੰਬੰਧੀ ਵੀ ਸਰ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਵੀ ਰੱਖਦੇ ਆ ਤੇ ਜੋ ਆਪਣੇ ਤਜਰਬੇ ਨਾਲ ਅੱਜ ਦੇ ਟਾਈਮ 'ਚ ਜੋ ਵਰਤੋਂ ਕਰ ਰਹੇ ਉਹ ਵੀ ਦੱਸ ਰਹੇ ਨੇ।
ਹਾਂਜੀ, ਇਹ ਫਿਲਟਰ ਵੀ ਤਾਂ ਲਾਇਆ ਕਿਉਂਕਿ ਕੁਛ ਮਨ ਨੂੰ ਵੀ ਵਹਿਮ ਹੁੰਦਾ, ਮੈਂ ਤਾਂ ਨਹੀਂ ਮੰਨਦਾ, ਮੈਂ ਤਾਂ ਘੜੇ ਵਾਲਾ ਪਾਣੀ ਵਰਤ ਲੈਂਦਾ, ਉਧਰ ਘੜਾ ਵੀ ਰੱਖਿਆ, ਉੱਦਾਂ ਵੀ ਮੈਂ ਤਾਂਬੇ ਦੇ ਕਿਸੇ ਬੋਤਲ ਮੰਗਾ ਕੇ ਉਹਦੇ 'ਚ ਰੱਖਦਾ, ਮੰਗਾਈ ਹੋਈ ਆ, ਤਾਂ ਉਹ ਮੈਂ ਤਾਂ ਹਾਂ ਮੈਂ ਸਿੱਧਾ ਵੀ ਪਾਣੀ ਉੱਦਾਂ ਵੀ ਯੂਜ਼ ਕਰ ਲੈਂਦਾ, ਪਰ ਫਿਰ ਵੀ ਰੱਖਿਆ ਹੋਇਆ।
ਹਾਂਜੀ ਸਰ, ਇਸ ਤੋਂ ਅੱਗੇ ਚੱਲੀਏ ਜੀ। ਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਮੈਂ ਦੇਖੀ ਟੇਬਲ ਤੇ ਪਈ ਸੀ।
ਹੁਣ ਦੇਖੋ ਆਉਣਾ ਜਾਣਾ ਤਾਂ ਸਭ ਨੇ ਆ, ਤਾਂ ਉਹਨੂੰ ਉੱਦਾਂ ਫਿਰ ਕਈ ਕਹਿੰਦੇ ਫਿਲਟਰ ਦਾ ਪੀਣਾ।
ਸਾਹਮਣੇ ਹੈ ਜੀ। ਜ਼ਮਾਨੇ ਦੇ ਹਿਸਾਬ ਨਾਲ ਤਾਂ ਚਲੋ ਥੋੜਾ ਚੱਲਣਾ ਪੈਂਦਾ ਜੀ।
ਹਾਂਜੀ ਹਾਂਜੀ, ਸੋ ਘਰ ਬਹੁਤ ਛੋਟਾ ਜੀ, ਇੱਥੋਂ ਜਦੋਂ ਐਂਟਰੀ ਕਰਦੇ ਆ ਦੇਖਣ ਨੂੰ ਇੰਨਾ ਤੁਹਾਨੂੰ ਲੱਗੂਗਾ ਕਿ ਖੁੱਲ੍ਹਾ, ਬਹੁਤ ਛੋਟਾ ਮੈਂ ਕਹਿੰਦਾ ਇਹ।
ਤੇ ਰੂਮ ਸਰ? ਬਿਲਕੁਲ ਜੀ, ਬਿਲਕੁਲ। ਦੇਖ ਲਓ ਦੋਸਤੋ ਕਿੰਨਾ ਡਬਲ ਪੂਰਾ ਐ ਲੱਗਦਾ, 1280 ਸਕੁਅਰ ਫੁੱਟ ਕਿੰਨਾ ਕੁ ਹੁੰਦਾ। ਰੂਮ ਸਰ ਦੋਨੇ ਇੱਕੋ ਜਿਹੇ ਬਣੇ ਹੋਏ ਆ?
ਇੱਕੋ ਜਿਹੇ ਜੀ।
ਇੱਕ ਰੂਮ ਦਿਖਾ ਦੇਣਾ ਫਿਰ ਇੱਧਰੋਂ, ਹਨਾ ਜੀ?
ਹਾਂਜੀ,
ਜੀ। ਤੇ ਆਜੋ ਵੀ ਦੋਸਤੋ, ਪਹਿਲਾ ਰੂਮ ਚੱਲਦਾ। ਕਿੰਨੇ ਬਾਈ ਕਿੰਨੇ ਦਾ ਰੂਮ ਹੈ ਜੀ?
ਇਹ ਰੂਮ ਹੈਗਾ ਜੀ ਇੱਕ ਸਾਈਡ 11.5, ਇੱਕ ਸਾਈਡ 12.5।
12.5।
ਬਸ ਇਹਦੇ ਵਿੱਚ ਵਿਚਾਲੇ ਜਿਹਾ ਥੋੜਾ ਮੋਟਾ 5-7 ਇੰਚ ਇੱਧਰ ਉੱਧਰ ਹੋਵੇ, ਕਿਉਂਕਿ ਅਸੀਂ ਉਹ ਨਹੀਂ ਦੇਖੀ, ਫਿਰ ਨਾਪ ਤੋਲ ਨਹੀਂ ਦੇਖੇ। ਅਸੀਂ ਤਾਂ ਐਂ ਦੇਖਿਆ ਕਿ ਕੰਧਾਂ ਜਦੋਂ ਨੇ ਰੱਖ ਲੀਆਂ ਕਿ ਇਹਦੇ ਵਿੱਚ ਕਿੱਧਰ ਕੀ ਲੱਗ ਜੂਗਾ, ਕਿੱਧਰ ਕੀ ਲੱਗ ਜੂਗਾ, ਆਪਣੇ ਹਿਸਾਬ ਨਾਲ ਹੀ ਮੋੜੀ ਗਿਆ ਮਿਸਤਰੀ ਨੂੰ।
ਠੀਕ ਹੈ ਜੀ।
ਕਿਉਂਕਿ ਮਿਸਤਰੀ ਜਿਹੜੇ ਜ਼ਿਆਦਾ ਵੱਡੇ ਹੁੰਦੇ ਆ, ਉਹ ਮੰਨਦੇ ਨਹੀਂ ਗੱਲ, ਕਿਉਂਕਿ ਆਰਕੀਟੈਕਟ ਦੇ ਗੇੜੇ ਮਰਵਾਉਂਦੇ ਆ।
ਬਿਲਕੁਲ।
ਉਹ ਚੀਜ਼ਾਂ ਅਸੀਂ ਪਹਿਲਾਂ ਹੀ ਕਹਿਤੀਆਂ ਸੀ, ਉਹ ਫਿਰ ਅਸੀਂ ਉੱਥੇ ਵੀ ਭਰਾਵਾ ਮਾਫ ਕਰਨਾ, ਅਸੀਂ ਨਹੀਂ, ਅਸੀਂ ਮਤਲਬ ਇੰਨਾ ਧੰਨ ਨਹੀਂ ਹੈਗਾ ਵੀ ਅਸੀਂ ਤਾਂ ਮਤਲਬ ਐਵੇਂ ਮੋੜ ਘੋੜ ਕਰਕੇ ਬਣਾ ਦੇਣਾ।
ਵੀ ਇੰਨਾ ਟਾਈਮ ਨਹੀਂ ਸਾਡੇ ਕੋਲ ਹੈਗਾ।
ਸੋ ਇਹਦੇ ਵਿੱਚ ਕੀ ਆ, ਵੈਂਟੀਲੇਸ਼ਨ ਸਭ ਤੋਂ ਪਹਿਲਾਂ ਇੱਧਰ ਵਿੰਡੋ ਵੀ ਰੱਖੀ ਆ, ਜਿਹੜੀ ਕਿ ਇੱਥੋਂ ਛੋਟੀ ਵਿੰਡੋ ਨਾਲ ਹੀ ਵੈਂਟੀਲੇਸ਼ਨ ਇੰਨਾ, ਮਤਲਬ ਇਹਦੇ ਚੋਂ ਜਿਹੜੀ ਹਵਾ ਆਉਂਦੀ ਆ ਪ੍ਰੈਸ਼ਰ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਤੇ ਇਸੇ ਤਰ੍ਹਾਂ ਇਹ ਵਿੰਡੋ ਨੂੰ ਸਿੱਧੀ ਕ੍ਰਾਸਿੰਗ, ਇੱਕ ਵਿੰਡੋ ਉਹਦੇ 'ਚ ਫਿਕਸ ਆ, ਵੱਡੀ ਫਿਕਸ ਹੈ, ਛੋਟੀ ਜਿਹੜੀ ਹੈ ਇਹਦੇ 'ਚ ਨਵੀਂ ਚੀਜ਼ ਕਦੇ ਤੁਸੀਂ ਦੇਖੀ ਨਹੀਂ ਹੋਣੀ ਜਿਹੜੀ ਮੈਂ ਤੁਹਾਨੂੰ ਦੱਸਦਾ।
ਠੀਕ ਹੈ ਜੀ। ਜੀ।
ਆਪਾਂ ਕੀ ਕਰਦੇ ਆ, ਆਹ ਤੁਸੀਂ ਉਹੀ ਕੰਮ ਕਰਨ ਲੱਗੇ ਸੀ ਹੁਣ ਤੇ ਚਿਟਕਣੀ ਖੋਲਣ ਲੱਗੇ ਸੀ।
ਜੀ। ਬਿਲਕੁਲ ਜੀ। ਹਾਂਜੀ।
ਹਾਂਜੀ, ਉਹ ਚੀਜ਼ ਚਿਟਕਣੀ ਦਾ ਖਰਚਾ ਖਤਮ। ਕਿਉਂ? ਇਧਰੋਂ ਆ ਗਈ ਹਨੇਰੀ, ਮੈਂ ਵਿੰਡੋ ਖੋਲੀ ਬੈਠਾ, ਹਨੇਰੀ ਆ ਗਈ, ਇਹ ਬੰਦ ਨਹੀਂ ਕਰਨ ਦਿੰਦੀ, ਹਨੇਰੀ ਇੰਨੀ ਤੇਜ਼ ਹੁੰਦੀ ਆ।
ਠੀਕ ਹੈ ਜੀ। ਬਿਲਕੁਲ ਜੀ।
ਪਰ ਉਹ ਚਿਟਕਣੀਆਂ ਖੋਲਦੇ ਰਹੇ ਨੇ, ਪਹਿਲਾਂ ਆਹ ਖੋਲਦੇ ਆ, ਫਿਰ ਇੱਧਰ ਵਿੰਡੋ ਕਈ ਹੁੰਦੀਆਂ ਨੇ, ਪਰ ਇੱਥੇ ਇੱਕ ਵਿੰਡੋ ਆ।
ਹਾਂਜੀ।
ਤੁਸੀਂ ਕੀ ਕਰਨਾ, ਮੈਗਨੇਟ ਲੱਗਿਆ, ਚਿਟਕਣੀਆਂ ਫਟਾਫਟ ਖੋਲਣੀਆਂ ਤੇ ਉਧਰੋਂ ਜੇ ਬੰਦ ਕਰਨਾ, ਚਿਟਕਣੀਆਂ ਲਾਓ ਤੇ ਸੌਖਾ, ਮਤਲਬ ਜਲਦੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਤੇ ਵੀ ਮੈਗਨੇਟ ਲੱਗਿਆ ਹੋਇਆ।
ਹਾਂ
ਤੇ ਇੱਕ ਬਾਹਰ ਵਾਲਾ ਵੀ ਸਰ, ਜਿਵੇਂ ਤੁਸੀਂ ਏਸੀ ਬੜਾ ਛੋਟਾ ਲਵਾਇਆ ਹੋਇਆ ਜੀ, ਜਿਵੇਂ ਅੱਜ ਕੱਲ੍ਹ ਤਾਂ।
ਹਾਂਜੀ, ਏਸੀ ਸਾਡੇ ਇਹ ਪੌਣੇ ਟਨ ਦੇ ਆ ਜੀ ਸਾਰੇ।
ਠੀਕ ਹੈ ਜੀ।
ਇਹ ਸਾਨੂੰ ਮਾਰਕੀਟ ਚੋਂ ਨਹੀਂ ਮਿਲਿਆ, ਆਨਲਾਈਨ ਮਿਲ ਜਾਂਦੇ ਆ।
ਠੀਕ ਹੈ ਜੀ। ਮਤਲਬ ਇੰਨੇ ਛੋਟੇ ਨਹੀਂ ਤਾਂ ਅੱਜ ਕੱਲ੍ਹ ਤਾਂ 1.5 ਟਨ ਤੋਂ ਥੱਲੇ ਪੰਜਾਬੀ ਉਹੀ ਨਹੀਂ ਗੁਜ਼ਾਰਾ ਕਰਦੇ।
ਹਾਂਜੀ, ਅਸੀਂ 27 ਕੁ ਤੇ ਰੱਖਦੇ ਆ ਜੀ, 27 ਤੇ 28 ਤੇ, ਔਰ ਮਤਲਬ ਅਸੀਂ ਠੰਡਾ ਨਹੀਂ ਕਰਦੇ।
ਠੀਕ ਹੈ ਜੀ।
ਹੁਣ ਜ਼ਿਆਦਾ ਕੀ ਹੈ, ਜਿਵੇਂ ਤੁਸੀਂ ਗੱਲ ਕੀਤੀ, ਉਹ ਪਹਿਲਾਂ ਤਾਂ ਆਪਾਂ ਰੂਮ ਨੂੰ ਠੰਡਾ ਕਰੀ ਜਾਂਦੇ ਆ, ਫਿਰ ਕਹਿੰਦੇ ਉੱਪਰ ਰਜਾਈ ਲੈ ਲਓ ਜਾਂ ਕੱਪੜਾ ਲੈ ਲਓ।
ਹਾਂ,
ਏਸੀ ਵਾਲੀ ਰਜਾਈ ਕਹਿੰਦੇ ਮਾਰਕੀਟ ਚੋਂ ਲਿਆਉਣੀ ਆ, ਉਹ ਲੈਣੀ ਆ।
ਬਿਲਕੁਲ ਜੀ,
ਪਹਿਲਾਂ ਕੱਪੜਾ, ਫਿਰ ਉਹ ਇੰਨਾ ਠੰਡਾ ਕਰੋ, ਫਿਰ ਕੱਪੜਾ ਲਓ।
ਬਿਲਕੁਲ। ਮਤਲਬ ਮੇਨ ਏਸੀ ਦਾ ਕੰਮ ਤਾਂ ਇਹ ਹੈ ਵੀ ਆਪਾਂ ਨੂੰ ਇਹ ਨਾ ਮੁੜਕਾ ਆਈ ਜਾਵੇ ਆਮ।
ਆਪਾਂ ਹੁਮਸ ਤੋਂ ਬਚਣਾ ਹੈ।
ਜੀ, ਆ ਜਾ ਨੇੜੇ ਦਿਖਾ ਦੇ ਬਈ।
ਸੋ ਇੱਥੋਂ ਪਿੱਛੇ ਵਿਊ ਵੀ ਬੜਾ ਵਧੀਆ ਹੁੰਦਾ ਜਦੋਂ ਗ੍ਰੀਨਰੀ।
ਆ ਇੱਥੇ ਵੀ ਇੱਕ ਤੁਸੀਂ ਬਾਹਰ ਜਿਹੜਾ ਮੈਨੂੰ ਦੱਸ ਰਹੇ ਸੀ, ਉਹ ਵੀ ਇੱਕ ਵੱਖਰਾ ਕੀਤਾ ਏ
ਹਾਂਜੀ, ਇੱਥੇ ਇਹਦੇ ਉੱਪਰ ਸੈਲਫ ਹੈ, ਨਾਲੇ ਤਾਂ ਇਹਨੂੰ ਸ਼ੈਡੋ ਜਿਹੜਾ ਦਿੰਦੀ ਹੈ ਇਹਨੂੰ, ਮਤਲਬ ਵਿੰਡੋ ਨੂੰ ਬਾਰਿਸ਼ ਤੋਂ ਬਚਾਉਂਦੀ ਹੈ, ਨਾਲੇ ਇਹਦੇ ਉੱਪਰ ਏਸੀ ਦਾ ਯੂਨਿਟ ਪਿਆ ਤੇ ਅੰਦਰ ਅੰਦਰਲਾ ਯੂਨਿਟ ਆ ਗਿਆ, ਤੇ ਇੱਥੇ ਕੁਝ ਵੀ ਨਹੀਂ, ਇੱਕ ਸੁਰਾਖ ਮਾਰਿਆ ਤੇ ਏਸੀ ਫਿੱਟ ਹੋ ਗਿਆ।
ਜੀ। ਜੀ, ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਨਹੀਂ ਛੱਤ ਤੇ ਰੱਖੀ ਬੈਠੇ ਹੁੰਦੇ ਆਪਾਂ, ਉਹ ਨਹੀਂ ਸਿਸਟਮ, ਬਸ ਸਿੱਧੀ ਸਿੱਧੀ ਜਿਹੜੀ ਆ ਸੈਲਫ ਬਣਾਤੀ, ਇਹਦੇ ਉੱਪਰ ਹੀ ਯੂਨਿਟ ਪਿਆ ਸੀ ਦਾ
ਨਾ ਜੀ, ਇਹ ਡਾਇਰੈਕਸ਼ਨ ਏਸੀ ਚ ਆ ਗਿਆ ਜੀ। ਇਹਨੂੰ ਸੂਰਜ ਉੱਪਰਲੇ ਜਿਹੜਾ ਪਿਛਲਾ ਯੂਨਿਟ ਹੈ, ਉਹਨੂੰ ਸੂਰਜ ਨਹੀਂ, ਮਤਲਬ ਧੁੱਪ ਨਹੀਂ ਕਰਦਾ, ਮਤਲਬ ਉਹ ਸਾਰਾ ਦਿਨ ਬਚਿਆ ਰਹਿੰਦਾ ਧੁੱਪ ਤੋਂ।
ਜੀ। ਠੀਕ ਹੈ।
ਨਹੀਂ ਕੀ ਹੁੰਦਾ ਕਿ ਆਪਣੇ ਜਿਹੜੇ ਉਹ ਯੂਨਿਟ ਪੂਰੀ ਗਰਮੀ ਚ ਇੰਨੀ ਧੁੱਪ ਹੁੰਦੀ ਆ, ਗਰਮੀ ਹੁੰਦੀ ਆ, ਉੱਪਰੋਂ ਉੱਪਰੋਂ ਧੁੱਪ ਜਾ, ਹਾਂ, ਤਾਂ ਉਹ ਇਹ ਪਿੱਛੇ ਬਚਿਆ ਰਹਿੰਦਾ, ਉਹਦੀ ਲਾਈਫ ਵੱਧਦੀ ਆ।
ਉੱਤੋਂ ਗਰਮ ਹਵਾ ਛੱਡਦੇ ਆ ਛੱਤ। ਠੀਕ ਹੈ, ਠੀਕ ਹੈ ਸਰ ਜੀ।
ਹਾਂਜੀ, ਇਸੇ ਤਰ੍ਹਾਂ ਜਿਵੇਂ ਅਸੀਂ ਚਲੋ ਇੱਕ ਮੈਂ ਉੱਥੇ ਦੇਖਦਾ ਰਹਿਣਾ, ਉੱਥੇ ਵਾਲਾ ਸਾਡੇ ਘਰ 'ਚ ਵੀ ਬੈਠਾ, ਉੱਥੇ ਹੁੰਦਾ ਵਾਕ ਇਨ ਕਲੋਜ਼ਟ,
ਜੀ।
ਜੀ।
ਸਾਡੇ ਜਿਵੇਂ ਆਪਣੇ ਉਰੇ ਆ, ਆਪਾਂ ਕਹਿ ਦਿੰਦੇ ਆ ਯਾਰ, ਉਹਨੂੰ ਕਹਿੰਦੇ ਕਪਬੋਰਡ ਬਣਾ ਦੇ ਇੱਥੇ ਬੈੱਡਰੂਮ ਦੇ ਵਿੱਚ ਹੀ ਕਪਬੋਰਡ ਬਣਾ ਲੈ।
ਅਲੱਗ ਕਪਬੋਰਡ ਬਣਾ।
ਕਈ ਵਾਰੀ ਉਹਦੇ ਵਿੱਚ ਡੂੰਘਾ ਵੀ ਬਣਾ ਲੈਂਦੇ ਆ। ਪਰ ਇੱਥੇ ਕੀ ਹੈ, ਇਹ ਦੇਖਣ ਨੂੰ ਜਦੋਂ ਅਸੀਂ ਬਣਾਉਣ ਲੱਗੇ ਸੀ, ਯਾਰ ਕਹਿੰਦੇ ਇਹ ਤੁਸੀਂ ਕੀ ਕਰ ਰਹੇ ਹੋ, ਮਿਸਤਰੀ ਨੂੰ ਕਹਿੰਦੇ ਬਾਕਸ ਜੇ ਬਣਾਈ ਜਾਂਦੇ ਹੋ, ਇੱਕ ਇੱਧਰ ਬਣਾਤਾ, ਇੱਕ ਇੱਧਰ ਬਣਾਤਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹੁਣ ਇਹਦੇ 'ਚ ਕੀ ਹੈ, ਇਹ ਤਾਂ ਵਾਸ਼ਰੂਮ ਆ,
ਠੀਕ ਹੈ ਜੀ।
ਛੋਟਾ ਵਾਸ਼ਰੂਮ, ਘੱਟ ਖਰਚੇ ਦਾ, ਸਿੰਪਲ ਜਮਾਂ ਸਾਦਾ।
ਜੀ। ਸਿੰਪਲ।
ਤੇ ਉਸ ਤੋਂ ਬਾਅਦ ਇਹ ਕੀ ਹੈ, ਹੁਣ ਉਦੋਂ ਅਸੀਂ ਕਹਿੰਦੇ ਸੀ ਯਾਰ ਅਸੀਂ ਐਂ ਬਣਾਉਣਾ, ਇਹ ਕਹਿੰਦੇ ਯਾਰ ਤੁਸੀਂ ਮੁਰਗੀਆਂ ਦੇ ਖੁੱਡੇ ਜੇ ਬਣਾਈ ਜਾਂਦੇ ਹੋ। ਤਾਂ ਇਹਦੇ 'ਚ ਕੀ ਹੈ, ਇਹ ਵਾਕ ਇਨ ਕਲੋਜ਼ਟ।
ਠੀਕ ਹੈ ਜੀ।
ਵਾਕ ਇਨ ਕਲੋਜ਼ਟ ਮਤਲਬ ਕਪਬੋਰਡ ਹੈ, ਉਹਦੇ ਅੰਦਰ ਤੁਸੀਂ ਆਪ ਜਾ ਸਕਦੇ ਹੋ।
ਜੀ। ਠੀਕ ਹੈ ਜੀ।
ਹੁਣ ਜਿਵੇਂ ਆਪਾਂ ਕਿ ਆਪਣੀ ਆਦਤ ਹੁੰਦੀ ਹੈ, ਬਾਹਰੋਂ ਆਏ, ਗਰਮੀ ਆ, ਸਰਦੀ ਆ, ਜੋ ਵੀ ਆ, ਕੱਪੜੇ ਲਾਹੇ ਬੈੱਡ ਤੇ ਸੁੱਟੇ, ਚਲੋ ਜੀ ਆਪਾਂ ਵਾਈਫ ਸਾਂਭੀ ਜਾਊਗੀ ਜਾਂ ਹੋਰ।
ਆਪਾਂ ਲਾਹੀ ਟੀ-ਸ਼ਰਟ। ਬਿਲਕੁਲ।
ਆਪਾਂ ਇੱਥੇ ਕੀ ਹੈ, ਜਿਵੇਂ ਉਧਰਲੇ ਰੂਮ 'ਚ ਵੀ ਇਸ ਤਰ੍ਹਾਂ ਹੀ ਆ, ਸੇਮ ਦੋ ਰੂਮ ਬਣੇ ਆ ਇਹ।
ਠੀਕ ਹੈ ਜੀ।
ਹੁਣ ਬੱਚੇ ਮੇਰੇ ਆਉਂਦੇ ਆ, ਮਹੀਨਾ ਕੁ ਆਉਂਦੇ ਆ ਵੱਧ ਤੋਂ ਵੱਧ ਜੇ ਆਉਂਦੇ ਆ, ਉਹ ਵੀ 3-4 ਸਾਲ, 4 ਸਾਲ ਬਾਅਦ ਆਉਂਦੇ ਆ, 5 ਸਾਲ ਬਾਅਦ। ਤੋ ਇੱਥੇ ਅਸੀਂ ਹੁਣ ਦੋਵੇਂ ਅਸੀਂ ਵੀ ਇੱਥੇ 6 ਮਹੀਨੇ 7 ਮਹੀਨੇ ਰਹਿ ਜਾਂਦੇ ਆ।
ਠੀਕ ਹੈ ਜੀ। ਜੀ।
ਤਾਂ ਉਹਦੇ 'ਚ ਕੀ ਆ, ਫਿਰ ਇੱਥੇ ਅਸੀਂ ਉਧਰਲਾ ਜਿਵੇਂ ਕਲੋਜ਼ਟ ਆ ਉਹ ਵਰਤਦੇ ਨੇ ਵਾਈਫ, ਇੱਧਰਲਾ ਮੈਂ।
ਠੀਕ ਹੈ ਜੀ। ਕਿਵੇਂ ਬਣਿਆ ਹੋਇਆ ਦਿਖਾਈ
ਤਾਂ ਇਹਦੇ 'ਚ ਅੰਦਰ ਕੀ ਹੈ, ਅੰਦਰ ਕੀ ਹੈ, ਅੰਦਰ ਕਪਬੋਰਡ ਵੀ ਨੇ, ਅੰਦਰ ਤੁਸੀਂ ਜਾ ਵੀ ਸਕਦੇ ਹੋ ਤੇ ਆਪਣਾ ਸਮਾਨ ਆ ਜਿਹੜਾ ਇਸ ਹਿਸਾਬ ਨਾਲ ਰੱਖ ਸਕਦੇ ਹੋ ਕਿ ਤੁਸੀਂ ਲੱਭ ਜਲਦੀ ਲਓ।
ਜੀ।
ਜਿਵੇਂ ਸਵੇਰੇ ਮੇਰੇ ਵਰਗੇ ਕਰਦੇ ਰਹਿੰਦੇ ਵਾਈਫ ਨਾਲ, ਮੇਰਾ ਰੁਮਾਲ ਲਿਆ ਕੇ ਦੇ, ਉਹ ਮੇਰਾ ਬਨੈਣ ਕਿੱਥੇ ਆ।
ਠੀਕ ਹੈ ਜੀ।
ਤਾਂ ਇਹਦੇ 'ਚ ਕੀ ਆ, ਤੁਸੀਂ ਅਲੱਗ-ਅਲੱਗ ਬਾਕਸ ਨੇ, ਉਹ ਸਾਰਾ ਸਮਾਨ ਇੱਦਾਂ ਮੈਂ ਆਪਣਾ, ਮੈਨੂੰ ਆਦਤ ਆ ਮੈਂ ਆਪਦਾ ਰੱਖਦਾ ਚਿਣਕੇ ਇੱਦਾਂ, ਤੇ ਮੈਂ ਉਹ ਨਹੀਂ ਮੰਗਣ ਭੱਜਦਾ, ਮੈਂ ਉਹਦੀ ਚੱਕ ਲੈਣਾ, ਇੱਥੇ ਮੇਰਾ ਆਹ ਪਿਆ, ਇੱਥੇ ਆਹ ਪਿਆ, ਤੇ ਉਹਨੂੰ ਵਾਸ਼ ਕਰਕੇ ਵਾਈਫ ਨੇ ਉਵੇਂ ਮੈਂ ਰੱਖ ਦੇਣੇ ਹੁੰਦੇ ਆ ਬਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਸੋ
ਨਾਲ ਨਾਲ ਸਰ ਸ਼ਾਇਦ ਇਹੀ ਦੱਸਦੇ ਤੁਸੀਂ।
ਆਹ ਸ਼ਾਇਦ ਆਈ ਜਿਹੜਾ ਮੈਂ ਤੁਹਾਨੂੰ ਛੱਤੀਸਗੜ੍ਹ ਵਾਲਾ ਦੱਸਿਆ।
ਹਾਂ, ਇਹ ਵੀ ਮੈਂ ਵੀ FSSAI ਦੇਖ ਲਿਆ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਅੱਛਾ, ਜੰਗਲੀ ਮਧੂ ਰਸ।
ਇਹ ਜੰਗਲ ਚੋਂ ਦਿੰਦੇ ਆ ਜੀ, ਜਿਵੇਂ ਆਪਾਂ ਨੇ ਪੁਰਾਣੇ ਟਾਈਮ 'ਚ ਕਹਿੰਦੇ ਸ਼ਹਿਦ ਚੋ ਲਿਆ।
ਠੀਕ ਹੈ ਜੀ। ਰਾ ਮਰ ਕੱਚਾ ਦਿੰਦਾ ਪੂਰਾ, ਵਿੱਚ ਮਿਕਸਿੰਗ ਕੋਈ ਨਹੀਂ ਹੈਗੀ।
ਹਾਂਜੀ, ਨਾ ਜੀ ਕੋਈ ਕੁਛ ਨਹੀਂ ਉਹਨਾਂ ਦੇ।
ਇਹ ਵੀ ਬ੍ਰਾਂਡ ਦਾ ਦਿਖਾ ਦੀ ਜੀ।
ਇਹ ਤੁਸੀਂ ਹਾਂ ਇਹਦੇ ਤੇ ਜਾ ਕੇ ਇਹਨਾਂ ਨੂੰ ਮਿਲ ਸਕਦੇ ਹੋ ਇੰਟਰਨੈਟ ਤੇ, ਬਿਲਕੇਜ਼ਸ।
ਠੀਕ ਹੈ ਜੀ। ਬਿਲਕਾਜਸ।
ਹਾਂਜੀ ਹਾਂਜੀ, ਵਧੀਆ ਬੰਦੇ ਆ, ਨਾਈਸ, ਮਤਲਬ ਮਿੱਤਰ ਇਹ ਨਾਈਸ ਨੇ।
ਬਿਲਕੇਜਸ। ਠੀਕ ਹੈ ਜੀ। ਲੱਕੜ ਵੀ ਉਹ ਦੂਸਰਾ ਦਿੰਦੇ ਨਾਲ ਵੀ, ਉਹਦੇ ਨਾਲ ਹੀ ਖਾਈਏ ਜਿਵੇਂ ਕੱਢਦੇ।
ਹਾਂ ਉਹ ਵੀ ਹਾਂਜੀ ਹਾਂ, ਮਤਲਬ ਉਹਨਾਂ ਕਾਫੀ ਚੀਜ਼ਾਂ ਨੇ ਆਉਂਦੀਆਂ ਉਹਨਾਂ ਦੀਆਂ, ਤੇ ਉਹਨਾਂ ਦਾ ਮੈਨੂੰ ਵਧੀਆ ਲੱਗਿਆ।
ਠੀਕ ਹੈ ਜੀ। ਨਹੀਂ, ਇਹ ਜ਼ਰੂਰ ਚਲੋ ਸਰਚ ਕਰਾਂਗੇ ਅਸੀਂ ਵੀ।
ਖਾਣ ਪੀਣ ਵੱਲ ਵੀ ਥੋੜਾ ਆਪਾਂ ਮਤਲਬ ਅਵੇਅਰ ਰਹਿਣਾ, ਜਿੰਨਾ ਕਰ ਰਹਿ ਸਕਦੇ ਹਾਂ, ਦੇਖੋ ਕਰਦੇ ਹਾਂ, ਬਾਕੀ ਤਾਂ ਹਾਂ ਬਾਕੀ ਕੁਦਰਤ ਆ।
ਅਵੇਅਰ ਬਿਲਕੁਲ ਜੀ। ਘਰ ਵੀ ਕਹਿੰਦੇ ਤਾਂ ਹੀ ਸੋਹਣੇ ਲੱਗਣੇ ਜੇ ਆਪਾਂ ਤੰਦਰੁਸਤ ਹੋਵਾਂਗੇ ਜੀ।
ਤੇ ਦੂਸਰਾ ਅਗਲੀ ਗੱਲ ਆਈ ਜਿਹੜਾ ਪੌੜੀਆਂ ਦਾ ਕਨਸੈਪਟ।
ਇਸ ਤੋਂ ਹਾਂਜੀ ਸਰ। ਜੀ।
ਹੁਣ ਪੌੜੀਆਂ ਇੱਥੋਂ ਤੁਹਾਨੂੰ ਐਂ ਲੱਗੂ ਵੀ ਇੱਧਰ ਰੂਮ ਆ ਇੱਕ, ਜਿਵੇਂ ਆਮ ਆਪਾਂ ਹੋਟਲ 'ਚ ਚਲੇ ਜਾਂਦੇ ਆ ਜਾਂ ਹੋਰ ਹੈ।
ਬਿਲਕੁਲ ਜੀ।
ਹੁਣ ਇਹਦੇ 'ਚ ਕੀ ਆ ਕਿ ਇਹ ਪੌੜੀਆਂ ਤੇ ਆਪਾਂ 4-4 5-5 ਲੱਖ ਰੁਪਈਆ ਵੀ ਲਾ ਦਿੰਦੇ ਆ, ਰੇਲਿੰਗ ਹੋਏ, ਆਹ ਹੋਏ, ਉਹ ਹੋਏ, ਉਹ ਬਿਲਕੁਲ ਕੋਈ ਖਰਚਾ ਨਹੀਂ ਕਰਿਆ ਜੀ।
ਜੀ।
ਪੌੜੀਆਂ ਤਾਂ ਚਾੜ੍ਹਨੀਆਂ ਹੁੰਦੀਆਂ ਨੇ, ਇਹਦੇ ਵਿੱਚ ਅਸੀਂ ਸਿੰਪਲ
ਜੀ। ਪੌੜੀਆਂ ਦਾ ਆਪਣੇ ਸਿਰਫ ਉੱਪਰ ਜਾਣ ਨੂੰ ਵਰਤੋਂ ਕਰਨੀ ਆ।
ਉੱਪਰ ਜਾਣ ਨੂੰ ਆ ਪੌੜੀਆਂ ਦੇ ਵਿੱਚ ਤੁਸੀਂ ਸਿੰਪਲ ਪੇਂਟ ਮਾਰਿਆ ਹੋਇਆ ਜੀ।
ਠੀਕ ਹੈ ਜੀ।
ਆਪਾਂ ਉੱਪਰ ਨੂੰ ਹੀ ਚੱਲਦੇ ਆ ਜੀ, ਨਾਲੇ ਉੱਪਰੋਂ ਛੱਤ ਦਿਖਾ ਦਿੰਦੇ ਆ।
ਸਿੰਪਲ ਕਹਿੰਦਾ ਕਲੀ ਮਾਰੀ ਇੱਕ ਤਰ੍ਹਾਂ ਦੀ ਉਹ ਲਾ ਲਓ। ਠੀਕ ਹੈ ਜੀ। ਇੱਕ ਇੱਧਰ ਵੀ ਮੈਂ ਦੇਖ ਰਿਹਾ ਜੀ, ਇਹ ਉੱਪਰ ਚੱਲਦੇ ਜੀ, ਉਸ ਤੋਂ ਪਹਿਲਾਂ ਦਿਖਾ ਦਈਏ ਇਹ ਕੀ ਰੱਖਿਆ ਹੋਇਆ ਜੀ?
ਹਾਂਜੀ, ਇਹ ਹੈਗਾ ਜੀ ਆਪਾਂ ਗਰਾਜ ਦੇਖਿਆ ਸੀ ਬਾਹਰੋਂ, ਕੋਈ ਮੰਨ ਲਓ ਟੈਕਨੀਕਲ ਪ੍ਰੋਬਲਮ ਆ ਜੇ, ਤੁਸੀਂ ਇੱਥੋਂ ਦੀ ਜਾ ਕੇ ਫਿਰ ਮਤਲਬ ਉਹ ਸ਼ਟਰ ਨੂੰ ਮੈਨੂਅਲ ਕਰ ਸਕਦੇ ਹੋ।
ਅੱਛਾ, ਉਹ 'ਚ ਜਿਹੜਾ ਗੇਟ ਸੀਗਾ। ਠੀਕ, ਕਿਆ ਬਾਤ ਹੈ ਜੀ।
ਲਓ ਵੀ ਦੋਸਤੋ, ਕਾਫੀ ਨਵੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਆਖਣਾ ਵੀ ਯਾਰ ਆਹ ਸੋਚੀ ਨਹੀਂ ਸੀ ਕਦੇ, ਤੇ ਸਾਰਾ ਜੋ ਸਰ ਨੇ ਆਪਣੇ ਦਿਮਾਗ ਨਾਲ ਹੀ ਕੀਤਾ ਹੋਇਆ ਵੀ ਇਹ ਨਹੀਂ ਕਿਸੇ ਆਰਕੀਟੈਕਟ ਜਾਂ ਬਿਲਡਰ ਤੋਂ ਕੋਈ ਹੈਲਪ ਲੈਤੀ ਹੈਗੀ।
ਹਾਂਜੀ, ਉਹ ਵੀ ਖਰਚੇ ਬਚਾਏ ਹੋਏ ਆ ਜੀ। ਮਤਲਬ ਇਹ ਨਹੀਂ ਵੀ ਕੋਈ ਉਹ ਆਰਕੀਟੈਕਟ ਤੋਂ ਖਰਚਾ ਹੋ ਗਿਆ ਜਾਂ ਉਹ ਹੋ ਗਿਆ।
ਤੇ ਇੱਕ ਚੀਜ਼ ਹੋਰ ਵੀ, ਇਹ ਠੰਡਾ ਵੀ ਹੈ ਘਰ ਆਪਣਾ, ਮਤਲਬ ਉਹਦੇ ਪਿੱਛੇ ਕੀ ਕਰਨਾ ਥੋੜਾ ਜਿਹਾ।
ਹਾਂ, ਉਹ ਸੂਰਜ ਦੀ ਡਾਇਰੈਕਸ਼ਨ ਹੈ ਜੀ।
ਠੀਕ ਹੈ ਜੀ, ਉਹ ਜਿਹੜਾ ਤੁਸੀਂ ਬਾਹਰ ਦਾ ਕਨਸੈਪਟ ਦੱਸਿਆ ਹਨਾ।
ਹਾਂਜੀ, ਸੂਰਜ ਦੀ ਡਾਇਰੈਕਸ਼ਨ ਦਾ ਉਹ ਵੱਡੇ ਕਾਰਨ ਹੈ। ਤੇ ਇੱਥੋਂ ਤੁਸੀਂ ਖੋਲੋ, ਆ ਦੇਸੀ ਮੰਜੇ ਜਿਵੇਂ ਆਪਣੇ ਹੁੰਦੇ ਸੀ ਛੱਤ ਤੇ ਸਰਦੀਆਂ 'ਚ ਪੈਣਾ, ਉਹ ਵੀ ਛੋਟੇ ਫਿਰ ਵੱਡਾ ਫਿਰ ਵੱਡਾ ਵਿੱਚ ਪਾਏ ਹੋਏ ਆ।
ਜੀ। ਠੀਕ ਹੈ ਜੀ, ਦੇਖਣ ਨੂੰ ਮਿਲਦੀ ਜੀ।
ਤੇ ਇਹ ਇੱਥੇ ਹੀ ਸਾਂਭੇ ਪਏ ਆ, ਇੱਥੇ ਜਗ੍ਹਾ ਮਿਲ ਗਈ ਇਹਨਾਂ ਨੂੰ ਇੰਨੀ ਕੁ।
ਠੀਕ ਹੈ ਸਰ, ਹਰ ਇੱਕ ਸਪੇਸ ਬਹੁਤ ਸੋਹਣੇ ਤਰੀਕੇ ਨਾਲ ਯੂਜ਼ ਕੀਤੀ ਹੈ।
ਹਾਂਜੀ, ਤੇ ਇਹ ਹੈਗਾ ਜੀ ਪਾਣੀ ਗਰਮ ਕਰਨ ਲਈ ਸੋਲਰ।
ਠੀਕ ਹੈ ਜੀ।
ਇਹਦੇ ਵਿੱਚ ਵੀ ਇੱਕ ਪੁਆਇੰਟ ਆ ਜੀ,
ਜੀ।
ਇਹ ਕਾਮਯਾਬ ਕਿਉਂ ਨਹੀਂ ਹੋਏ, ਮਤਲਬ ਲੋਕਾਂ ਵਾਸਤੇ ਜਾਂ ਐਂ ਕਹ ਲਓ ਵੀ ਲਵਾਉਂਦੇ ਕਿਉਂ ਨਹੀਂ।
ਹਾਂਜੀ। ਜੀ।
ਉਹਦੇ ਚ ਕਾਰਨ ਹੈ, ਆਪਾਂ ਇੱਕ ਲਵਾ ਲੈਂਦੇ ਹਾਂ, 100 ਲੀਟਰ ਦਾ ਲਵਾ ਲਿਆ, ਹੁਣ ਪੂਰੀ ਠੰਡ ਹੈ, ਨੀਚੇ ਪਰਿਵਾਰ ਦੇ ਇੱਕ ਮੈਂਬਰ ਨੇ 20 ਲੀਟਰ ਪਾਣੀ ਕੱਢ ਲਿਆ ਜਾਂ 10 ਕੱਢ ਲਿਆ ਜਾਂ 15, ਜਿੰਨਾ ਵੀ ਕੱਢ ਲਿਆ, ਉਹ ਨਾਲ ਦੀ ਨਾਲ ਟੈਂਕੀ ਦੇ ਵਿੱਚੋਂ ਉਹ 'ਚ ਐਂਟਰ ਹੋ ਗਿਆ ਪੂਰਾ ਠੰਡਾ ਪਾਣੀ, ਉਹ ਸਾਰਾ ਖਰਾਬ ਹੋ ਗਿਆ ਜੀ, ਖਰਾਬ ਹੋ ਗਿਆ।
ਹਾਂਜੀ, ਬਿਲਕੁਲ ਜੀ। ਹਾਂਜੀ, ਸਾਰਾ ਗਰਮ ਦੀ ਪੱਟੀ ਮਿਸ ਹੋ ਗਈ ਜੀ।
ਹੁਣ ਇੱਥੇ ਕੀ ਕੀਤਾ, ਇਹ ਬਿਜਲੀ ਚ ਆਉਂਦਾ ਜਿਹੜਾ ਪੁਆਇੰਟ ਹੈ ਸੀਰੀਜ਼, ਇੱਕ ਹੁੰਦਾ ਪੈਰਲਲ, ਇੱਕ ਸੀਰੀਜ਼।
ਠੀਕ ਹੈ ਜੀ। ਠੀਕ ਹੈ ਜੀ।
ਇਹ ਸੀਰੀਜ਼ ਦੇ ਵਿੱਚ ਲਾਏ ਹੋਇਆ, ਜਿਹੜਾ ਟੈਂਕੀ ਚੋਂ ਪਾਣੀ ਆਉਂਦਾ ਉਹ ਪਰਲੇ ਡਰਮ ਚ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ। ਉਹ ਉਹਨਾਂ ਕੋਲ ਉਹਦੀ ਠਰ ਭੰਨ ਦਿੰਦਾ।
ਜਿਹੜਾ ਨਾ ਜੀ, ਜਿਹੜਾ ਆਪਾਂ ਵਰਤਦੇ ਹਾਂ ਇਹ ਚੋਂ ਵਰਤਦੇ ਹਾਂ, ਜਦੋਂ ਇਹ ਚੋਂ ਆਪਾਂ ਵਰਤ ਲਿਆ ਉਹ ਗਰਮ ਪਾਣੀ ਇਹ ਚ ਆ ਜਾਂਦਾ।
ਹਾਂ, ਇਹ ਗਰਮ ਰਹਿੰਦਾ ਮਤਲਬ। ਠੀਕ ਹੈ ਜੀ, ਮਤਲਬ ਇਹਨੇ ਹਮੇਸ਼ਾ ਗਰਮ ਹੀ ਰਹਿਣਾ, ਉਹ 'ਚ ਠੰਡਾ ਆ ਜੇ ਆ ਜੇ
ਤੇ ਤੁਸੀਂ ਜਦ ਜਿਹੜੀ ਫੈਮਿਲੀ ਹੈ ਜਿਹੜੀ ਆਮ ਆਪਣੀ 4-5 ਜਣਿਆਂ ਦੀ ਜਾਂ 6 ਜਣਿਆਂ ਦੀ, ਉਹਦੇ ਲਈ ਵੀ ਬੈਸਟ ਹੈ।
ਉਹਦੇ ਲਈ
ਮਤਲਬ ਉਹਦੇ 'ਚ ਸਾਰੇ ਨਹਾਉਣਗੇ ਗਰਮ ਪਾਣੀ ਨਾਲ ਸਰਦੀ 'ਚ, ਪੂਰੀ ਸਰਦੀ 'ਚ ਵੀ।
ਕਿਆ ਬਾਤ ਹੈ ਜੀ। ਠੀਕ ਹੈ ਜੀ।
ਤਾਂ ਉਹ ਇੱਧਰ ਇੱਕ ਕੋਨੇ 'ਚ ਇਹਨੂੰ ਫਿੱਟ ਕੀਤਾ ਹੋਇਆ, ਜਿਹੜਾ ਕਿ ਗਰਮ ਪਾਣੀ ਦਾ ਇਹਦਾ ਕੋਈ ਖਰਚਾ ਨਹੀਂ ਹੈ।
ਜੀ।
ਤੇ ਫਿਰ ਇੱਧਰ ਹੈ ਜੀ, ਬਾਹਰ ਤਾਂ ਇਹ ਐਲੀਵੇਸ਼ਨ ਹੈ, ਡਿਜ਼ਾਈਨ ਹੈ, ਪਰ ਇੱਥੇ ਕੀ ਹੈ ਇਹ ਨਹੀਂ ਜੀ, ਇੱਥੇ ਵਾਸ਼ਿੰਗ ਮਸ਼ੀਨ ਹੈ ਜੀ, ਫਰੰਟ ਲੋਡਿੰਗ।
ਠੀਕ ਹੈ ਜੀ। ਠੀਕ ਹੈ ਜੀ। ਇੱਥੇ ਆਪਣਾ ਸਟੋਰ ਰੂਮ ਆ ਗਿਆ। ਹਾਂਜੀ। ਓਹੋ, ਕਿਆ ਬਾਤ ਹੈ।
ਇਹ ਇੱਥੇ ਬੈਠੋ ਤੇ ਕੱਪੜੇ ਪਾਓ ਤੇ ਸੁੱਕੇ ਨਿਕਲਣਗੇ ਇੱਥੇ ਨਾਲ ਦੀ ਨਾਲ ਤੁਹਾਨੂੰ।
ਠੀਕ ਹੈ ਜੀ।
ਮਤਲਬ ਇੱਥੇ ਹੀ ਤਾਰ ਲੱਗੀ, ਉੱਥੇ ਪਾ ਦੇਣੇ ਆ। ਇੱਧਰਲੇ ਪਾਸੇ ਤਾਰ ਲੱਗੀ ਆ ਸਾਹਮਣੇ, ਉੱਥੇ ਹੀ ਪਾ ਦੇਣੇ ਆ।
ਠੀਕ ਹੈ ਜੀ। ਠੀਕ ਹੈ ਜੀ। ਸਫਾਈ ਦੀ ਸਫਾਈ ਨਾਲੇ
ਸੋ ਇਹ ਜਿਹੜਾ ਹੈ, ਇਹਦੇ ਤੇ ਕੋਈ ਖਰਚਾ ਨਹੀਂ ਹੋਇਆ, ਸਿਰਫ ਆਹ ਗੇਟ ਲਾਉਣ ਤੇ ਖਰਚਾ ਹੋਇਆ।
ਜੀ।
ਆਹ ਤਾਂ ਹੈਗਾ ਹੀ ਹੈਗਾ ਸੀ, ਇਹ ਤਾਂ ਐਲੀਵੇਸ਼ਨ ਸੀ ਜੀ, ਇਹਦੇ ਵਿੱਚੋਂ ਹੀ ਕੱਢ ਲਿਆ।
ਠੀਕ ਹੈ ਜੀ। ਇਹ ਤਾਂ ਆਪਾਂ ਬਣਾਉਣੀ ਸੀ ਐਲੀਵੇਸ਼ਨ 'ਚ ਜੇ ਉਹੀ ਗੱਲ ਆ ਵੀ।
ਇਹਦੇ ਵਿੱਚ ਘੜੇ ਵਗੈਰਾ ਸੀ ਜਿਵੇਂ ਉਹ ਰੱਖੇ ਹੋਏ ਨੇ, ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਉੱਦਾਂ ਜਿਵੇਂ ਇੱਕ ਤਾਂ ਊਂ ਆ ਜਾਂਦਾ ਵੀ ਪਤਾ ਨਹੀਂ ਤੁਹਾਡੇ ਆਉਣ ਕਰਕੇ ਅਸੀਂ ਰੱਖ ਲਿਆ, ਅਸੀਂ ਸਮਾਨ ਸਮੂਨ ਤੁਹਾਨੂੰ ਫੱਟੀਆਂ ਪੀੜੀਆਂ ਵੀ ਪਈਆਂ ਦਿਸਣਗੀਆਂ।
ਠੀਕ ਹੈ ਜੀ। ਪਰ ਪੁਰਾਤਨ ਵਿਰਸੇ ਦੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਹਾਂਜੀ ਹਾਂਜੀ
ਅੱਜ ਕੱਲ੍ਹ ਤਾਂ ਕਹਿੰਦੇ ਹੁੰਦੇ ਮਾਡਰਨ ਤੇ ਹੋ ਰਿਹਾ ਲੋਕ, ਪਰ ਮਾਡਰਨ ਦੇ ਨਾਲ ਆਹ ਚੀਜ਼ਾਂ ਬਹੁਤ ਜ਼ਰੂਰੀ ਨੇ।
ਹਾਂਜੀ ਹਾਂਜੀ। ਤੇ ਹੁਣ ਆ ਗਿਆ ਜੀ ਜਿਹੜਾ ਮੈਂ ਵਾਸ਼ਰੂਮ ਦੀ ਗੱਲ ਦੱਸੀ ਸੀ ਤੁਹਾਨੂੰ।
ਹਾਂਜੀ।
ਹੁਣ ਇਹ ਜਿਹੜਾ ਇੱਥੇ ਹੈਗਾ ਸਾਰਾ ਕੁਝ।
ਜੀ।
ਹੁਣ ਇਹਦੇ 'ਚ ਕੀ ਹੋ ਗਿਆ, ਉਹ ਐਲੀਵੇਸ਼ਨ ਹੀ ਆ ਸਾਰਾ।
ਠੀਕ ਹੈ ਜੀ।
ਇਹਦੇ ਨੀਚੇ ਵਾਸ਼ਰੂਮ ਵੀ ਆ ਗਿਆ ਤੇ ਇਹਦੇ ਨੀਚੇ ਗੇਟ ਵੀ ਆ ਗਿਆ, ਮੇਨ ਗੇਟ।
ਇਹਦੇ ਤੇ ਪਿੱਛੇ ਟੈਂਕੀ ਵੀ ਆ ਗਈ ਮਤਲਬ। ਅੱਛਾ,
ਮੇਨ ਗੇਟ ਦੇ ਵਿੱਚ ਤਾਂ ਬਣ ਗਿਆ ਆਹ, ਇਹ 'ਚ ਪਾਣੀ ਵਾਲੀ ਟੈਂਕੀ ਹੋ ਗਈ ਅੰਦਰ।
ਠੀਕ ਹੈ ਜੀ।
ਇਹਨੂੰ ਵੀ ਸੂਰਜ ਜਿਵੇਂ ਆ ਹੁਣ ਮਿਲੂਗਾ ਆ ਕੇ, ਇਦੋਂ ਪਹਿਲਾਂ ਨਹੀਂ।
ਠੀਕ ਹੈ ਜੀ, ਸ਼ਾਮ ਨੂੰ ਉਦੋਂ ਵੀ ਆਹ ਗ੍ਰੀਨ ਕੱਪੜਾ ਲੱਗਿਆ ਹੋਇਆ ਉੱਪਰ ਜੀ।
ਗ੍ਰੀਨ ਕੱਪੜਾ ਲੱਗਿਆ ਹੋਇਆ। ਸੋ ਜਿਹੜਾ ਉਹ ਵਾਸ਼ਰੂਮ ਆ ਗਿਆ, ਉਹ ਇਹਦੇ ਨੀਚੇ ਆ ਗਿਆ, ਇਹਦੇ ਨੀਚੇ ਇੰਨਾ ਚ ਆ ਗਿਆ ਜੀ।
ਠੀਕ ਹੈ ਜੀ, ਆਹ ਇੰਨੇ ਸਪੇਸ 'ਚ।
ਇਹ ਸਾਰਾ ਐਲੀਵੇਸ਼ਨ 'ਚ ਹੀ ਆ ਗਿਆ ਸਾਰਾ ਕੁਝ।
ਠੀਕ ਹੈ ਜੀ। ਮਤਲਬ ਜਿੰਨਾ ਕੁ ਐਲੀਵੇਸ਼ਨ ਤੇ ਜੇ ਆਪਣਾ ਕਹਿ ਦਈਏ, ਜਿੰਨਾ ਕੁ 20-30 ਹਜ਼ਾਰ ਦੀ ਇੱਟਾਂ ਲੱਗੀਆਂ, ਉਹਨੂੰ ਵੀ ਵਰਤੋਂ ਕੀਤੀ ਆ ਤਰੀਕੇ ਨਾਲ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨਹੀਂ।
ਹਾਂਜੀ
ਜ਼ਿਆਦਾਤਰ ਮੈਨੂੰ ਲੋਕਾਂ ਦੀ ਕੁਐਰੀ ਪਤਾ ਕੀ ਹੁੰਦੀ ਹੈ ਜੀ, ਵੀ ਸਿੰਗਲ ਸਟੋਰੀ ਦਾ guri ਬਾਈ ਬਣਾ ਲਈਏ, ਮੂਹਰੋਂ ਐਲੀਵੇਸ਼ਨ ਨਹੀਂ ਬਣਨਾ।
ਹਾਂਜੀ, ਐਲੀਵੇਸ਼ਨ ਨਹੀਂ ਬਣਦਾ। ਹੁਣ ਸਾਨੂੰ ਕਈ ਮਿੱਤਰ ਆਉਂਦੇ ਆ, ਯਾਰ ਆਹ ਨਕਸ਼ਾ ਲੈਣਾ ਸੀ।
ਹਾਂ
ਮੈਂ ਕਿਹਾ ਯਾਰ ਨਕਸ਼ਾ ਤਾਂ ਹੈ ਨਹੀਂ ਇਹਦਾ, ਇਹ ਤਾਂ ਮੈਂ ਆਪ ਹੀ ਬਣਾਇਆ।
ਹਾਂ, ਇਹ ਤਾਂ ਦਿਮਾਗ ਹੈ ਜੀ ਇਹਦੇ ਪਿੱਛੇ।
ਤੇ ਵੀ ਇਹ ਬਣਨਾ ਨਹੀਂ, ਵੀ ਇਹਦੇ ਵਾਸਤੇ ਤਾਂ ਕੋਲ ਰਹਿਣਾ ਪਊ ਮਿਸਤਰੀ ਦਾ ਤੁਹਾਨੂੰ ਉਨਾ ਹੀ ਦੇਰ।
ਬਿਲਕੁਲ।
ਤੇ ਉਹ ਫਿਰ ਮਤਲਬ ਇਹ ਚੀਜ਼ ਹੁੰਦੀ ਆ, ਉਹ ਕਹਿੰਦੇ ਵੀ ਉੱਪਰ ਕਿੰਨੇ ਕਮਰੇ ਨੇ? ਮੈਂ ਕਹਿੰਦਾ ਉੱਪਰ ਤਾਂ ਕੁਛ ਹੈ ਨਹੀਂ। ਕਹਿੰਦਾ ਯਾਰ ਬਾਹਰੋਂ ਤਾਂ ਲੱਗਦਾ।
ਠੀਕ ਹੈ ਜੀ। ਜੀ, ਇੱਕ ਚੀਜ਼ ਹੋਰ ਖਾਸ ਦਿਖਾ ਦਈਏ ਜੀ।
ਉਹ ਫਿਰ ਬਣਾਇਆ ਇਸ ਹਿਸਾਬ ਨਾਲ ਹੈ ਥੋੜ੍ਹਾ। ਹਾਂਜੀ
ਜਦੋਂ ਕਹਿੰਦੇ ਯੂਨੀਵਰਸਿਟੀ ਪੜ੍ਹਦੇ ਨੇ, ਛੱਤ ਤੇ ਵਗ ਜਾਂਦੇ ਮੁੰਡੇ ਖੁੰਡੇ, ਉੱਥੇ ਉਹ ਮਿਲਦੇ ਹੁੰਦੇ ਆਪਾਂ ਨੂੰ ਬਿਜਲੀ ਵਾਲੇ, ਵੀ ਬਿਜਲੀ ਨਾ ਡਿੱਗ ਜੇ, ਆਪਣੇ ਇਹ ਲੱਗੇ ਹੋਏ ਖੂੰਜਿਆਂ ਤੇ।
ਹਾਂਜੀ ਹਾਂਜੀ, ਇਹ ਸੋਲਰ ਕਰਕੇ ਲੱਗਿਆ ਜੀ। ਇਹ ਸੋਲਰ ਦੇ ਨਾਲ ਕੰਡੀਸ਼ਨ ਆ।
ਅੱਛਾ, ਇਹ ਸੋਲਰ ਦੇ। ਠੀਕ ਹੈ, ਨਹੀਂ ਆਪਣੇ ਆਮ ਕੋਠੇ 'ਚ ਲੱਗੀ ਨਹੀਂ ਹੋਈ।
ਇਹ ਇੱਧਰ, ਹਾਂ, ਇਹ ਆਪਣੇ ਇੱਧਰਲੇ ਦੋ ਘਰਾਂ ਦੇ ਸੋਲਰ ਨੇ, ਉਹਨਾਂ ਦੇ ਲੱਗੀਆਂ ਨੇ। ਤੇ ਇੱਧਰ ਵਾਲਾ ਜਿਹੜਾ ਮੇਰਾ ਸੋਲਰ, ਇਹ ਆਫਿਸ ਦੇ ਉੱਪਰ ਲੱਗਿਆ, ਜਿਹੜਾ ਇਮੀਗ੍ਰੇਸ਼ਨ ਦਾ ਆਫਿਸ ਆਪਣਾ, ਇਹ ਵੀ ਵਿੱਚੇ ਆ ਤੇ ਇਹ ਇਹਦੇ ਉੱਪਰ ਲੱਗਿਆ।
ਹਾਂ, ਇੱਧਰ ਤੁਹਾਡੇ ਵੀ ਦੇਖ ਰਿਹਾ ਜੀ ਮੈਂ। ਠੀਕ ਹੈ ਜੀ, ਕਿਆ ਬਾਤ ਹੈ ਜੀ। ਇਹ ਵੀ ਇੱਕ ਜੇ ਕਹਿ ਦਈਏ ਨਾ ਜੀ, ਜਿਵੇਂ ਆਉਣ ਵਾਲੇ ਟਾਈਮ 'ਚ ਹੁਣ ਆਪਣੇ ਮੀਂਹ ਮੂੰਹ ਦੇ ਜਿਵੇਂ ਜ਼ਿਆਦਾ ਬਵੰਡਰ ਆਏ ਨੇ, ਉਵੇਂ ਇਹ ਚੀਜ਼ਾਂ ਵੀ ਬਿਜਲੀ ਤੋਂ ਬਚਤ ਕਰਦੀਆਂ, ਇਹ ਵੀ ਇੱਕ ਜ਼ਰੂਰੀ ਚੀਜ਼ ਹੈ ਘਰ ਵਾਸਤੇ।
ਹਾਂਜੀ, ਨਹੀਂ ਦੇਖੋ, ਇਹ ਕੁਦਰਤੀ ਆਫਤ ਹੈ ਤਾਂ ਉਹ 'ਚੋਂ ਤੁਸੀਂ ਜੇ ਕਰੋਗੇ, ਇਹ ਕਨਸੈਪਟ ਹੈ, ਇਹ ਤਾਂ ਧਰਤੀ 'ਚ ਉਤਰਨਾ, ਅਰਥ ਕਹਿ ਦਿੰਦੇ ਹੁਣ ਕਹਿੰਦੇ ਆਪਾਂ ਕਹਿੰਦੇ ਅਰਥ ਕਰਨਾ, ਅਰਥ ਕਰਨ, ਅਰਥ ਦਾ ਮੀਨਿੰਗ ਕੀ ਆ?
ਬਿਲਕੁਲ ਬਿਲਕੁਲ, ਅਰਥ ਆ। ਬਿਲਕੁਲ ਜੀ, ਬਿਲਕੁਲ ਜੀ, ਕਨੈਕਸ਼ਨ ਨੂੰ ਸਿੱਧਾ ਧਰਤੀ 'ਚ ਭੇਜਣਾ ਬਸ ਮੇਨ ਗੱਲ ਹੈ ਜੀ।
ਅਰਥ ਦਾ ਮੀਨਿੰਗ ਨਹੀਂ, ਅਰਥ ਦਾ ਮਤਲਬ ਧਰਤੀ, ਧਰਤੀ ਨੂੰ ਅਰਥ ਕਹੀਦਾ। ਸੋ ਉੱਥੋਂ ਇਹ ਜਿਹੜਾ ਉਹਦੇ ਵਿੱਚ ਚਲੀ ਜਾਂਦੀ, ਜਿਹੜੀ ਉੱਪਰੋਂ ਬਿਜਲੀ ਆ ਡਿੱਗਦੀ ਆ, ਉਹਦੇ ਇਹ ਘਰਾਂ ਨੂੰ ਵੀ ਮਤਲਬ ਪ੍ਰੋਟੈਕਟ ਕਰਦੀ ਆ ਤੇ ਇਹਨੂੰ ਵੀ।
ਸੇਫ ਰੱਖਦੀ ਹੈ ਤੇ ਆਪਣੀ ਜਾਨ ਮਾਲ ਦਾ ਨੁਕਸਾਨ।
ਹਾਂ ਹਾਂ
ਬੂਟੇ ਵੀ ਸਾਰੇ ਫਿਰ ਜਦੋਂ ਘਰ ਬਣ ਰਹੇ ਉਹਦੀ ਲਾਏ ਨਾਲ ਨਾਲ ਜੀ।
ਹਾਂਜੀ, ਇਹ ਉਹਦੀ ਲਾਇਆ ਜੀ। ਇਹਦੇ ਚੋਂ ਜਿਵੇਂ ਕਿੰਨੋ ਦੇ ਤਿੰਨ ਬੂਟੇ ਸਾਡੇ ਵੱਡੇ ਹੋ ਗਏ ਸੀ, ਉਹ ਮਤਲਬ ਕਿਸੇ ਤਰ੍ਹਾਂ ਕੁਛ ਉਹਨਾਂ ਨੂੰ ਥੱਲੇ ਪਤਾ ਨਹੀਂ ਕੁਛ ਹੋਇਆ, ਪਰ ਕੀ ਹੋਇਆ, ਡਿਸਟਰੋਏ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿੰਨੇ ਕੁ ਹੈਗੇ ਆ, ਅਸੀਂ ਹੋਰ ਹੁਣ ਦੂਸਰੀ ਸਾਈਡ ਵੀ ਲਾ ਲਏ।
ਜੀ, ਠੀਕ ਹੈ ਜੀ।
ਤੇ ਇਹ ਬੂਟਿਆਂ ਦੀ ਗ੍ਰੀਨਰੀ ਉੱਪਰੋਂ ਮੈਂ ਤਾਂ ਦਿਖਾਈ ਆ ਵੀ ਥੋੜ੍ਹਾ ਇੱਧਰੋਂ ਹੋਰ ਤਰ੍ਹਾਂ ਦੇਖਣ ਨੂੰ ਮਿਲਦੀ ਆ।
ਠੀਕ ਹੈ ਜੀ।
ਤੇ ਇੱਕ ਚੀਜ਼ ਮੈਂ ਤੁਹਾਨੂੰ ਐਡ ਕਰਨੀ ਚਾਹੁੰਦਾ ਹੋਰ, ਜਿਵੇਂ ਸਾਡੇ ਇੱਥੇ ਤੁਹਾਨੂੰ ਬਿਜਲੀ ਦੀ ਵਾਇਰ ਜਿਵੇਂ ਉੱਪਰ ਜਾਂ ਕੇਬਲ ਇੱਧਰੋਂ ਉੱਧਰੋਂ ਆਉਂਦੀ, ਉਹ ਨਹੀਂ ਮਿਲਣਗੀਆਂ।
ਠੀਕ ਹੈ ਜੀ।
ਸਾਡੇ ਉਹ ਪੋਲ ਸਾਹਮਣੇ ਜਿਹੜਾ ਦਿਖਦਾ, ਉੱਤੇ 2 ਮੀਟਰ ਲੱਗੇ ਹੋਏ ਆ, ਜਿਹੜਾ ਉਹ ਰੋਟਾਵੇਟਰ ਦੇ ਪਹਿਲਾਂ ਪੋਲ ਹੈ, ਉੱਥੋਂ ਬਿਜਲੀ ਅੰਡਰਗਰਾਉਂਡ ਆਉਂਦੀ ਆ ਜੀ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਠੀਕ ਹੈ, ਸਿੱਧਾ ਬਾਹਰਲੀ ਕਨਸੈਪਟ ਹੈ।
ਹਾਂਜੀ, ਹਾਂ, ਉੱਥੋਂ ਜਿਹੜੇ ਉੱਥੇ ਮੀਟਰ ਲੱਗੇ ਨੇ, ਉਹ ਐਕਸਪੋਰਟ ਇੰਪੋਰਟ ਵਾਲੇ ਨੇ, ਤੇ ਉੱਥੋਂ ਹੀ ਇਹ ਸਾਰਾ ਉਸ ਤੋਂ ਬਾਅਦ ਸਾਰਾ ਹੀ ਅੰਡਰਗਰਾਉਂਡ ਹੈ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਤੇ ਲਓ ਵੀ ਦੋਸਤੋ, ਕਨਸੈਪਟ ਦੱਸਿਓ ਵੀ ਸਰ ਦਾ ਕਿਵੇਂ ਲੱਗਿਆ। ਬਹੁਤ ਸੋਹਣੇ ਤਰੀਕੇ ਨਾਲ ਕਨਸੈਪਟ ਤਿਆਰ ਕੀਤਾ। ਸਭ ਤੋਂ ਵੱਡੀ ਗੱਲ ਕੀ ਆ, ਆਪਾਂ ਬਾਹਰ ਰਹੀਏ ਚਾਹੇ ਇੰਡੀਆ 'ਚ ਰਹੀਏ, ਘੱਟ ਕਮਾਈਏ ਵੱਧ ਕਮਾਈਏ, ਪਰ ਜਿਹੜੇ ਜਿੱਥੇ ਆਪਾਂ ਰਹਿਣਾ ਉਹਨੂੰ ਲਗਜ਼ਰੀਅਸ ਆਪਾਂ ਇਹ ਨਹੀਂ ਕਹਿ ਸਕਦੇ ਵੀ ਸ਼ੀਸ਼ੇ ਲਾ ਕੇ ਲਗਜ਼ਰੀਅਸ ਹੋ, ਸਿਉਣਾ ਲਾ ਕੇ ਲਗਜ਼ਰੀਅਸ ਹੋ।
ਹਾਂਜੀ,
ਲਗਜ਼ਰੀਅਸ ਦਾ ਮੀਨ ਤਾਂ ਇਹੀ ਹੈ ਵੀ ਆਪਣੇ ਵਰਤੋਂ ਵਾਸਤੇ ਚੀਜ਼ ਸਹੀ ਹੋਵੇ, ਆਸਾਨੀ ਹੋਵੇ,
ਆਸਾਨੀ ਆਸਾਨੀ ਰਵੇ, ਘੱਟ ਖਰਚਾ, ਪੈਸਾ ਘੱਟ ਲੱਗੇ।
ਘੱਟ ਖਰਚ ਜੀ।
ਸੋ ਚੀਜ਼ ਉਹ ਉੱਧਰ ਰਹਿ ਕੇ ਵੀ ਦੇਖ ਲਿਆ ਸਾਰਾ, ਪਰ ਇਹ ਪੰਜਾਬ ਹੈ, ਫਿਰ ਵੀ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ।
ਤੇ ਜੀ ਜੀ
ਸੋ ਪੰਜਾਬ ਦੇ ਵਿੱਚ ਬਸ ਮੈਂ ਜਿਹੜਾ ਉਹ ਤੁਹਾਨੂੰ ਦੱਸਿਆ ਉਹ ਵੀ ਜ਼ਰੂਰੀ ਹੈ, ਖਾਣੇ ਦਾ ਜਿੰਨਾ ਕੁ ਹੋ ਸਕੇ ਆਪਾਂ ਤੋਂ, ਜਿੰਨਾ ਕੁ ਹੋ ਸਕੇ ਉਨਾ ਭਾਂਡੇ ਵੀ ਬਰਤਨ ਵੀ ਉੱਦਾਂ ਦੇ ਵਰਤੀਏ, ਅਤੇ ਆਲਾ ਦੁਆਲਾ ਟਰੀ ਜ਼ਿਆਦਾ ਲਾਈਏ, ਜ਼ਿਆਦਾ ਦਰੱਖਤ ਜ਼ਿਆਦਾ ਲਾਈਏ, ਘਰੇ ਵੀ ਲਾਈਏ ਆਪੇ, ਦੂਰ ਤੱਕ ਦਰੱਖਤ ਨਹੀਂ ਮਿਲਦਾ।
ਠੀਕ ਹੈ ਜੀ। ਟਰੀਜ਼, ਹਾਂ ਹੁਣ ਤਾਂ ਨਹੀਂ ਦੂਰ ਤੱਕ ਦਰਖਤ ਹੀ ਨਹੀਂ ਹੁੰਦੇ, ਕਿਤੇ ਨਹਿਰ ਸੂਆ ਹੁੰਦਾ ਜਾਂ ਸੜਕ ਹੁੰਦੀ ਉੱਥੇ ਬਿਲਕੁਲ ਜੀ।
ਹਾਂ, ਉਹਦੇ ਹੀ ਮਿਲਦੇ ਆ।
ਹੁਣ ਤਾਂ ਕਹਿੰਦਾ ਸਰਕਾਰ ਨੂੰ ਆਪਾਂ ਪਹਿਲਾਂ ਲਾਂਭਾ ਦਿੰਦੇ ਸੀ, ਸਰਕਾਰੀ ਥਾਵਾਂ ਤੇ ਹੀ ਮਿਲਦੇ ਦਰਖਤ, ਊਂ ਤਾਂ ਲੋਕਾਂ ਨੇ ਘਟਾਈ ਰੱਖੇ ਨੇ।
ਸੋ ਹਾਂਜੀ,
ਤੇ ਹੋਰ ਕੋਈ ਰਾਏ ਦੇਣਾ ਚਾਹੋ ਜੀ ਘਰ ਵਾਲੇ ਜਿਹੜੇ ਘਰ ਬਣਾ ਰਹੇ ਆ ਨਵਾਂ ਆਪਣਾ?
ਮੈਂ ਤਾਂ ਇਹੀ ਹੈ ਜੀ ਰਾਏ ਤਾਂ ਇਹਦੇ 'ਚ ਘਰ ਬਣਾਉਣ 'ਚ ਕਿ ਤੁਸੀਂ ਮਟੀਰੀਅਲ ਜਿੰਨਾ ਮਰਜ਼ੀ ਲਾ ਲਓ, ਘਰ ਜਿਹੜਾ ਹੈ ਘਰ 'ਤੇ ਕੋਈ ਲਿਮਿਟ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਓਨਾ ਬਣਾ ਲਓ ਜਿੰਨਾ ਤੁਸੀਂ ਯੂਜ਼ ਕਰਨਾ, ਵਰਤੋਂ ਕਰਨਾ।
ਬਿਲਕੁਲ ਜੀ,
ਫਾਲਤੂ ਕਮਰੇ ਹੋਰ ਉੱਪਰ ਨੂੰ ਬਣਾ ਕੇ ਉਹਦੇ 'ਚ ਕੀ ਹੈ, ਥੋੜ੍ਹਾ ਜਿਹਾ ਮੈਨੂੰ ਲੱਗਦਾ ਕਈ ਵਾਰ ਹੋ ਸਕਦਾ ਕਿ ਕੋਈ ਮਾਈਂਡ ਕਰ ਲੈਂਦਾ ਵੀ ਯਾਰ ਦਿਖਾਵਾ ਥੋੜ੍ਹਾ ਵੀ ਐਂ ਹੁੰਦਾ ਵੀ ਉੱਚਾ ਜਿਹਾ ਬਣਾਈਏ, ਉਹ ਦਿਖਾਵਾ, ਤਾਂ ਉਹ ਤੋਂ ਬਚਿਆ ਜਾਵੇ ਥੋੜ੍ਹਾ ਜਿਹਾ।
ਬਿਲਕੁਲ ਜੀ, ਠੀਕ ਹੈ ਜੀ।
ਅਤੇ ਬਾਕੀ ਜਿਹੜਾ ਮੈਂ ਤੁਹਾਡੀਆਂ ਵੀਡੀਓ ਦੇਖਦਾ ਰਹਿੰਦਾ, ਬਹੁਤ ਸੋਹਣੇ ਸੋਹਣੇ ਕੰਸੈਪਟ ਦਿਖਾਉਂਦੇ ਹੋ ਤੁਸੀਂ, ਤਾਂ ਉਸ ਤੋਂ ਬਾਅਦ ਹੀ ਤੁਹਾਨੂੰ ਕੰਟੈਕਟ।
ਜੀ ਸਰ, ਜੀ ਸਰ, ਧੰਨਵਾਦ ਜੀ। ਉਹ ਸੋਹਣੇ ਕਨਸੈਪਟਾਂ 'ਚ ਇੱਕ ਅੱਜ ਸੁਖਵਿੰਦਰ ਜੀ ਦਾ ਕਨਸੈਪਟ ਵੀ ਸਾਡੇ ਚੈਨਲ 'ਤੇ ਸਾਨੂੰ ਦਿਖਾਉਣ ਦਾ ਮੌਕਾ ਮਿਲਿਆ, ਕਿਉਂਕਿ ਅਸੀਂ ਵੀ ਆਸ ਕਰਦੇ ਹਾਂ ਵੀ ਕੋਈ ਵੀ ਨਵਾਂ ਘਰ ਬਣਾ ਰਿਹਾ, ਸਾਡੇ ਚੈਨਲ ਰਾਹੀਂ ਉਹਨੂੰ ਕੋਈ ਸਿੱਖਿਆ ਮਿਲਦੀ ਆ, ਕੋਈ ਨਵੀਂ ਚੀਜ਼ ਉਹ ਇੰਪਲੀਮੈਂਟ ਕਰ ਲੇ, ਕਿਉਂਕਿ ਜੋ ਤੁਹਾਡਾ ਦਿਮਾਗ ਆ ਉਹ ਤੁਹਾਡਾ ਹੀ ਦਿਮਾਗ ਹੈ, ਪਰ ਉਹ ਤੁਹਾਡੇ ਤੋਂ ਦੇਖ ਕੇ ਮੈਂ ਸ਼ਾਇਦ ਇੱਕ ਚੀਜ਼ ਚੂਜ਼ ਕਰ ਲਾਂ ਕੋਈ ਚੀਜ਼ ਤੇ ਮੈਂ ਬਿਲਕੁਲ ਵੱਖਰੀ ਸੋਚ ਹੈ ਜੀ।
ਹਾਂ ਹਾਂ ਹਾਂਜੀ, ਨਵੀਂ ਚੀਜ਼ ਮਿਲਦੀ ਹੈ, ਹਾਂਜੀ, ਕਰ ਲਵੇ। ਹਾਂ ਬਿਲਕੁਲ ਕਰ ਲਾਂ, ਹਰ ਇੱਕ ਦੀ ਵੱਖਰੀ ਸੋਚ ਹੈ, ਉਹਦੇ ਚੋਂ ਕੋਈ ਤੁਹਾਨੂੰ ਕੀ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਤੁਸੀਂ ਗੱਲ ਸੁਣੋ, ਉਹਦਾ ਜਿਹੜਾ ਇਨਕਮਿੰਗ ਉਹ ਲਓ ਜਿਹੜੀ ਚੰਗੀ ਹੈ, ਪਕੜ ਲਓ, ਕੈਚ ਕਰ ਲਓ, ਹਾਂ ਕੈਚ ਕਰ ਲਓ, ਬਾਕੀ ਜਿਹੜੀ ਵਧੀਆ ਨਹੀਂ ਲੱਗਦੀ ਉਹਨੂੰ ਛੱਡ ਦਿਓ, ਕੋਈ ਗੱਲ ਨਹੀਂ।
ਬਿਲਕੁਲ, ਹਾਂ, ਕਰਨਾ ਆਪਣੇ ਮਨ ਨਾਲ ਉਹ ਤੋਂ ਬਾਅਦ ਜੀ ਉਹਨੂੰ ਛੱਡ ਦੋ।
ਸੋ ਵਧੀਆ ਲੱਗਿਆ, ਠੀਕ ਹੈ।
ਬਿਲਕੁਲ ਬਿਲਕੁਲ ਸਰ। ਤੇ ਸਰ ਬਹੁਤ ਬਹੁਤ ਧੰਨਵਾਦ ਜੀ। ਤੇ ਦੋਸਤੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।